ਜਦੋਂ ਜਥੇਦਾਰ ਕੋਂਕੇ ਜੀ ਨੂੰ ਹਿਰਾਸਤ ਦੇ ਵਿੱਚ ਲੈ ਲਿੱਤਾ ਗਿਆ ਸੀ ਉਹਨਾਂ ਤੇ ਤਸ਼ੱਦਦਤ ਹੋ ਰਹੀ ਸੀ ਤਾਂ ਉਦੋਂ ਇਹ ਵੀ ਉਸ ਥਾਣੇ 'ਚ ਪਹੁੰਚੇ ਸੀ ਕੌਣ ਇਹਨਾਂ ਨੂੰ ਚੱਕ ਕੇ ਲੈ ਗਿਆ ਸੀ ਕਿੱਥੇ ਸੁਟਿਆ ਇਹਨਾਂ ਨੂੰ ਜਾ ਕੇ ਤੇ ਇਹਨਾਂ ਨੇ ਕਿਸ ਹਾਲਤ ਦੇ ਵਿੱਚ ਕੋਂਕੇ ਜੀ ਦੇ ਦਰਸ਼ਨ ਕੀਤੇ ਤੁਸੀਂ ਆਪ ਸੁਣੋ ਤੁਹਾਡੇ ਪੈਰਾ ਥੱਲੋਂ ਜ਼ਮੀਨ ਨਿਕਲ ਜੂਗੀ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਜਸਕਰਨ ਸਿੰਘ ਜੀ ਹਾਂ ਜੀ ਖਾਲਸਾ ਵਾਹਿਗੁਰੂ ਜੀ ਕਾਂਸੀ ਵਾਲਾ ਜੀ ਕੁਝ ਸਵਾਲ ਸੀਗੇ ਸੰਗਤ ਦੇ ਜ਼ਿਹਨ ਦੇ ਵਿੱਚ ਵੀ ਬਾਰ ਬਾਰ ਇਹ ਆ ਰਹੇ ਨੇ ਕਿ 31 ਸਾਲਾਂ ਤੋਂ ਕੌਂਕੇ ਜੀ ਦੀ ਫਾਈਲ ਦੱਬੀ ਰਹੀ ਪਰ ਹਾਂਜੀ ਕਦੇ ਬਾਦਲਾਂ ਨੂੰ ਯਾਦ ਨਹੀਂ ਆਇਆ ਉਸ ਤੋਂ ਬਾਅਦ ਤਿੰਨ ਵਾਰ ਇਹ ਸੱਤਾ ਵੀ ਤੇ ਵੀ ਕਾਬਜ਼ ਹੋ ਗਏ ਆ ਤੇ ਅੱਜ ਇਹ ਪਰਿਵਾਰ ਨੂੰ ਜਾ ਕੇ ਸਰੂਪੇ ਪਾ ਰਹੇ ਨੇ ਉਹਨਾਂ ਦੇ ਹੱਥੋਂ ਸਰੂਪੇ ਪਵਾ ਰਹੇ ਨੇ ਕਿੱਦਾਂ ਦੇਖ ਰਹੇ ਹੋ ਇਹਨੂੰ ਸੈਣੀ ਸਾਹਿਬ ਜੀ ਅਸੀਂ ਕੌਮ ਆ ਪੰਬਰੂ ਸਿੱਖ ਕਈ ਹੋਈ ਹੈ ਨਾ ਇਹ ਪੰਥ ਦੇ ਵਫਾਦਾਰ ਪਹਿਲਾਂ ਸੀ ਨਾ ਹੋਣਾ ਨਾ ਇਹ ਹੋਣਗੇ ਤੇ ਆਪਾਂ ਐਵੇਂ ਕਹੀ ਜਾਂਦੇ ਆ ਜੀ ਇਹਨਾਂ ਦੇ ਸਰੂਪੇ ਨਾ ਰੂਪੇ ਕਿੱਦ ਨੂੰ ਪਾਉਣੇ ਨਹੀਂ ਚਾਹੀਦੇ ਇਹਨਾਂ ਨੇ ਜਿਨ੍ਹਾਂ ਦੇ ਗਲ ਤੋਂ ਸੋਤੇ ਪਾਏ ਆ ਉਹਨਾਂ ਨੇ ਹੀ ਇਹਨਾਂ ਦੇ ਨੁਕਸਾਨ ਕੀਤਾ ਜੀ ਸਰਦ ਪ੍ਰਕਾਸ਼ ਸਿੰਘ ਬਾਦਲ ਐ ਇਹ ਨੇ ਕਿਹਾ ਕਿ ਮੈਂ ਕਿਸਾਨਾਂ ਦਾ ਮੱਛੀ ਆ ਤੇ ਪੰਥ ਦਾ ਮੱਛੀ ਆ ਜੀ ਇਹ ਇਹ ਕਿਸਾਨਾਂ ਦਾ ਵੀ ਇਹ ਦੁਸ਼ਮਣ ਹੋਣ ਬੜਿਆ ਤੇ ਤਿੰਨ ਕਾਲੇ ਕਾਨੂੰਨਾਂ ਦੇ ਵਿੱਚ ਬੱਧਾ ਹਰ ਸਮਰਪਤ ਸੁਰਜੀਤ ਸਿੰਘ ਬਾਦਲ ਨੇ ਠੋਕ ਕੇ ਮੋਦੀ ਦੀ ਹਮਾਇਤ ਕੀਤੀ ਜੀ ਜਦੋਂ ਇਹ ਸਰਵਕ ਬਦਲ ਗਏ ਜਦੋਂ ਸੂਰਾ ਲਕਾਈ ਪ੍ਰਥਨਾ ਦੇ ਨਾਲ ਖੜੀ ਤੇ ਨਾਲ ਦੀ ਨਾਲ ਗਿਰਗਟਵਾਣ ਰੰਗ ਬਦਲ ਤੇ ਇਸੇ ਤਰੀਕੇ ਪੰਥ ਜਿਹੜੇ ਵਫਰਦਾਰ ਹੋਦੇ ਸੀ ਇਹ ਪੰਥ ਦਾ ਇਹਨਾਂ ਨੇ ਬਹੁਤ ਵੱਡਾ ਨੁਕਸਾਨ ਕੀਤਾ ਸਭ ਤੋਂ ਪਹਿਲਾਂ ਪ੍ਰਕਾਸ਼ ਸਿੰਘ ਵਾਦਲ 1957 ਚ ਜਲੰਧਾਵਾ ਤੋਂ ਕਾਂਗਰਸੀ ਸੀਟ ਤੇ ਲੜਿਆ ਜੀ ਤੇ ਜਿਵੇਂ ਇਹਨਾਂ ਦੇ ਵਿੱਚ ਲੱਗਦੀ ਐਸਾ ਤੇ ਫਿਰ ਇਹਨੇ ਆਪਾਂ ਕਹੀ ਜੇ ਸਾਰੇ ਵੀ ਹਾਂ ਜੀ ਇਹਨਾਂ ਨੇ ਸਰੋਪੇ ਦੇ ਲਈ ਪੰਥ ਦਾ ਪਰਾ ਕਰਨ ਦੇ ਇਹ ਇਹ ਇਹਨਾਂ ਦੇ ਜਿਹੜੇ ਜੀਵ ਪੰਥ ਦਾ ਪਲਾਨ ਨਹੀਂ ਕਰਨ ਵਾਲੇ ਉਹ ਪਿਛਲੇ ਸਮੇਂ 'ਚ ਇਹਨਾਂ ਦੇ ਵੱਡ-ਵਡੇਰਿਆਂ ਨੇ ਜਦੋਂ ਜਿੱਤ ਦਾ ਮੋਰਚਾ ਲਾਇਆ ਸੀ ਗੁਰੂ ਗੋਬਿੰਦ ਸਾਹਿਬ ਦੀ ਖੰਡਣਾ ਪਾਠ ਉਦੋਂ ਵੀ ਇਹਨਾਂ ਨੇ ਜ਼ਹਿੜ ਪਾਇਆ ਖੂਨ ਦੇ ਵਿੱਚ ਪਾ ਕੇ ਤੇ ਸਿੱਖਾਂ ਦਾ ਬਹੁਤ ਵੱਡਾ ਨੁਕਸਾਨ ਕੀਤਾ ਹੈ ਜੀ ਤੇ ਉਸ ਵੇਲੇ ਦੇ ਅੰਗਰੇਜ਼ ਦੇ ਨਾਲ ਖੜੇ ਆ ਹੁਣ ਜਿਹੜਾ ਦਰਬਾਰ ਚ ਆਇਆ ਸਾਡੇ ਗੱਲਾਂ ਚ ਕਹਿੜ ਪਾਇਆ ਧੀਆਂ ਭੈਣਾਂ ਦੀਆਂ ਬੇਦਖੀਆਂ ਕਿਹਦੀ ਉਹ ਸੰਤ ਜਰਨੈਲ ਸਿੰਘ ਭੰਡਰਾ ਵਾਲਾ ਨੂੰ ਸ਼ਹੀਦ ਕੀਤਾ ਉਸ ਵਕਤ ਵੀ ਇਹਨਾਂ ਨੇ ਸਿੱਧੇ ਢੰਗ ਦੇ ਨਾਲ ਕਾਂਗਰਸ ਬੀਜੇਪੀ ਆਪਸੀ ਦੀ ਮਦਦ ਕੀਤੀ ਹੈ ਤੇ ਤਾਈਆਂ ਭੈਣਾਂ ਨੇ ਬੀਜੇਪੀ ਦੇ ਨਾਲ ਸਾਂਝ ਕੀਤੀ ਹੈ ਅਡਵਾਨੀ ਨੇ ਕਿਹਾ ਸੀ ਕਿ ਇੰਦਰਾ ਬੀਬੀ ਤੁਂ ਦੇਰ ਨਾ ਕੀਤਾ ਦਰੁਸਤ ਫੈਸਲਾ ਹੈ ਤੇ ਉਹਨਾਂ ਨੇ ਇੱਕ ਕਿਤਾਬ ਲਿਖੀ ਮਾਈ ਕੰਟਰੀ ਮਾਈ ਲਾਈਫ ਮੇਰਾ ਦੇਸ਼ ਮੇਰੀ ਜ਼ਿੰਦਗੀ ਉਹਦੇ ਵਿੱਚ ਲਿਖਿਆ ਹੋਇਆ ਹੈ ਤੇ ਫੇਰੇ ਉਹਨੂੰ ਅਦਵਾਨੀ ਨੂੰ ਵੀ ਕੂਚਦੇ ਰਏ ਅਤੇ ਭਾਜਪਾ ਨੂੰ ਵੀ ਕੂਚਦੇ ਰਿਆ ਇਸ ਕਰਕੇ ਸਾਰੀਆਂ ਦਨਾਂ ਸੁੱਤਣ ਵਾਲੀਆਂ ਤੇ ਆਪਾਂ ਇਹਨਾਂ ਨੂੰ ਇਹਨਾਂ ਤੋਂ ਅਸਰ ਰੱਖ ਕੇ ਮੈਂ ਉਸ ਵੇਲੇ ਜਥੇਦਾਰ ਜਿਹੜੇ ਕਾਂਗਰਸ ਦੇ ਸਿੰਧ ਸਾਹਿਬ ਇਹਨਾਂ ਨੂੰ ਸਰਬੱਤ ਖਾਲਸਾ ਵੀ ਆਪਣੇ ਕੌਮ ਦਾ ਜਥੇਦਾਰ 1986 ਦੇ ਵਿੱਚ ਚੁਣਿਆ ਸੀਗਾ ਜੀ ਉਸ ਤੋਂ ਬਾਅਦ ਇਹਨਾਂ ਨੇ ਫਾਈਸਲੀ ਚੰਗਲੋਂ ਸਿੰਧ ਸਾਹਿਬ ਬਣਾ ਦਿੱਤਾ ਉਸ ਤੋਂ ਬਾਅਦ 1 ਸਾਲ ਦੇ ਲਈ ਆਪਣੇ ਭਾਈ ਗੁਰਬਚਨ ਸਿੰਘ ਦੀ ਮਾਨੋਚਾਲ ਹੈ ਅਪ੍ਰੈਲ 86 ਤੋਂ ਲੈ ਕੇ ਦਸੰਬਰ 86 ਤੱਕ ਹਰਕਾਉਂ ਪੇਂਡੂ ਸਾਡੇ ਕੌਮਦ ਜਫੇਦਾਰ ਰਹੇ ਉਸ ਤੋਂ ਬਾਅਦ ਸਾਡੇ ਜਿਹੜੇ ਜਫੇਦਾਰ ਸੀਗੇ ਉਹ ਆਪਣੇ ਪ੍ਰੋਫੈਸਰ ਗੁਰਬਚਨ ਸਿੰਘ ਜੀ ਬਣ ਗਏ ਤੇ ਫਿਰ ਸਾਡੇ ਸੇਰ ਸਾਹਿਬ ਬਣ ਗਏ ਉਸ ਤੋਂ ਬਾਅਦ ਆਪਣੇ ਪ੍ਰੋਫੈਸਰ ਮਨਜੀਤ ਸਿੰਘ ਜੀ ਬਣ ਗਏ ਤੇ ਉਦੋਂ ਬਾਅਦ ਸਾਡੇ ਜਿਹੜੇ ਜਫੇਦਾਰ ਭਾਈ ਰਣਜੀਤ ਸਿੰਘ ਜੀ ਸਾਡੇ ਕੌਮ ਦੇ ਜਥੇਦਾਰ ਬਣ ਗਏ ਤੇ ਉਦੋਂ ਬਾਅਦ ਜੈਨਪੂਰਨ ਸਿੰਘ ਜਥੇਦਾਰ ਬਣ ਗਏ ਪਰ ਦੂਜੇ ਪਾਸੇ ਗੁਰਕਰਨ ਸਿੰਘ ਤੌੜਾ ਵੀ ਉਦੋਂ 1999 ਤੇ ਕੌਮ ਦੇ ਸਾਡੀ ਸਿੱਟ ਪਾਰਲੀਮੈਂਟ ਦੇ ਜਿਹੜੇ ਪ੍ਰੈਜ਼ੀਡੈਂਟ ਰਹੇ ਜੀ ਕਿਸੇ ਨੇ ਉਹਨਾਂ ਨੇ ਵੀ ਕੋਈ ਆਵਾਜ਼ ਨਹੀਂ ਬੁਲੰਦ ਕੀਤੀ ਤੇ ਨਾ ਹੀ ਹੋਰ ਕਿਸੇ ਨੇ ਇਹਦੀ ਆਵਾਜ਼ ਬੁਲੰਦ ਕੀਤੀ ਕਿ ਸਾਡੀ ਕੌਮ ਦੇ ਜਥੇਦਾਰ ਸ਼ਹੀਦ ਹੋਇਆ ਹੈ ਤੇ ਅੱਜ ਸਾਰੇ ਕਾਰਾ ਮਾਰ ਰਿਹਾ ਹੈ ਤੇ ਮੈਂ ਉਸ ਵੇਲੇ ਜਦੋਂ ਗੰਸਿਓਂ ਕੀ ਮੰਤਰੀ ਬਣਿਆ ਤੇ ਸਾਡੀ ਨੀਤੀ ਦੇ ਕਾਰਨ ਅਸੀਂ ਬਾਈਕਾਟ ਕਰ ਬੈਠੇ ਜੇ ਆਪਣੇ ਭਾਗਾਂ ਮਾੜੀ ਲਿਖਲੇ ਤੇ 2.5% ਵੋਟਰ ਲੈ ਕੇ ਵਿਰਤਸਿਓ ਨੇ ਮੁੱਖ ਮੰਤਰੀ ਜਿਹੜਾ ਪੁੱਤਰ ਮੁੱਖ ਮੰਤਰੀ ਦੇ ਰੂਪ ਵਿੱਚ ਸਾਹਤ ਹੋਏ ਜੀ ਨੇ ਸਾਡੇ ਬੱਚਿਆਂ ਨਾਲ ਸ਼ਿਕਾਰ ਖੇਡਾ ਸਾਡਾ ਧੀਆਂ ਭੈਣਾਂ ਨੇ ਬੇਇੱਜ਼ਤੀਆਂ ਕੀਤੀਆਂ ਸਾਡੇ ਤੇ ਬਹੁਤ ਵੱਡੇ ਉਹਨਾਂ ਨੇ ਜ਼ੁਲਮ ਜਿਹੜੋ ਕੀਤੇ ਆ ਉਸ ਵਕਤ ਵੀ ਉਹਨਾਂ ਨੇ ਕੇਪੀਐਸ ਦੇ ਰਾਹੀਂ ਇਹ ਸਵਰਨ ਸਿੰਘ ਘੋਟਨਾ ਐਫਰਸਿਟੀ ਸੀ ਉਹਦੇ ਨਾਲ ਹੀ ਜਾ ਜਨੇਦਾਰ ਕੌਂਕ ਨੂੰ ਸ਼ਹੀਦ ਕੀਤਾ ਤੇ ਮੈਂ ਵੀ ਘਰੋਂ ਭਗੋੜਾ ਸੀ ਜਦੋਂ ਬਾਈਕਟ ਹੋ ਗਿਆ ਪੁਲਿਸ ਮੇਰੇ ਮਗਰ ਲੱਗੀ ਹੋਈ ਸੀ ਤੇ ਮੈਂ ਕਿਸੇ ਕੰਮ ਲਈ ਲੁਧਿਆਣੇ ਪਹੁੰਚੇ ਦਸੰਬਰ 1992 ਨੂੰ ਜਦੋਂ ਮੈਂ ਆਇਆ ਭਵਾਨ ਦਾ ਟਾਬਾ ਉੱਥੇ ਟਾਬੇ ਦੇ ਸਾਹਮਣੇ ਇੱਕ ਜਨਤਾ ਜਨਤਾ ਵਾਲ ਪੰਪਾ ਬਾਣੀਆਂ ਦਾ ਪੰਪ ਸੀ ਜਿਹੜੇ ਪੰਪ ਤੇ ਮੈਂ ਆ ਕੇ ਰੁਕਿਆ ਇੱਕ ਮੇਰੇ ਸਿਨਾਰ ਸੀ ਨਾਲ ਤੇ ਜਦੋਂ ਮੈਂ 15 ਮਿੰਟ ਹੋਏ ਤੇ ਦੋ ਜਿਪਸੀਆਂ ਆਈਆਂ ਤੇ ਉਹਨਾਂ ਨੇ ਮੈਨੂੰ ਫੜ ਕੇ ਬਾਹਰ ਮੰਨ ਲਈਆਂ ਮੇਰਾ ਗਲਾ ਜੇ ਘੁੱਟਤਾ ਤੇ ਉਹ ਆਮ ਮੂਰਤ ਜੰਗਲਾ ਬੋਣ ਲੱਗ ਜਿਵੇਂ ਸਾਇਲੈਂਟ ਕੋਈ ਖਾਣਾ ਹੁੰਦਾ ਹੈ ਸੈਂਟਰ ਆ ਗਿਆ ਉੱਥੋਂ ਫੜ ਕੇ ਫਿਰ ਉਹ ਸੇਠ ਸਾਹਿਬ ਦਿਖਰਾਉਣ ਲੱਗੇ ਦਿਖਾਉਣ ਲਿਜਾਣ ਤੋਂ ਬਾਅਦ ਵੀ ਉਹ ਇੱਥੇ ਤੇ 10 ਮਿੰਟ ਹੋ ਗਏ ਮੈਡੀਕਲ ਦੇ ਕੱਪੜੇ ਲਾਓ ਮੈਂ ਕਿਉਂ ਲਾਏ ਕਿ ਮੈਂ ਕੀ ਨੁਕਸਾਨ ਕੀਤਾ ਤੇ ਫਿਰ ਉੱਥੇ ਜਿਹੜਾ ਡੀਐਸਪੀ ਕਮਲਜੀਤ ਸਿੰਘ ਸੀਗਾ ਜਿਹਨੂੰ ਪ੍ਰਕਾਸ਼ ਸਿੰਘ ਬਾਦਲ ਨੇ ਆਪਣੇ ਰਾਜ ਦੇ ਵਿੱਚ ਉਹਨੂੰ ਐਸਐਸਪੀ ਸੀਐਡੀ ਲਾ ਕੇ ਪ੍ਰੋਮੋਸ਼ਨ ਦੇ ਦਿੱਤੀ ਜਿਹਨੇ ਜੱਤਰਦਾਰ ਕੌਂਫਰੈਂਸ ਆ ਕੰਦਾ ਜ਼ਬਰ ਕਰਕੇ ਉਸ ਨੂੰ ਸ਼ਹੀਦ ਕੀਤਾ ਜੀ ਫਿਰ ਭਾਈ ਉਹਨਾਂ ਨੇ ਮੈਨੂੰ ਘੰਦਾ ਪਾ ਕੇ ਫਿੱਟ ਲਿਆ ਮੇਰੇ ਤੇ ਫਿਰਨ ਧਾਂਸਰੀ ਕੋਟਾ ਕਰਨਾਂ ਦਾ ਬੰਦਾ ਲੱਤਾਂ ਮੁੱਠੀਆਂ ਠੀਕ ਰਹੀਆਂ ਟੀਮਾਂ ਫੇਰਾ ਉਹਨਾਂ ਨੇ ਬਰਾਤਾ ਐਡਾ ਵੱਡਾ ਜ਼ਬਰ ਹੋਇਆ ਉਸ ਤੋਂ ਬਾਅਦ ਮੈਂ ਬੇਹੋਸ਼ ਹੋ ਗਿਆ ਮੈਨੂੰ ਬਸ ਇਹਨਾਂ ਪੱਤਰ ਮੇਰੀਆਂ ਲੱਤਾਂ ਸਾਹਡੇ ਦੇ ਲਿਖੀਆਂ ਉਹ ਸਾਹਮਣੇ ਜੱਫੇਦਾਰ ਸੀ ਕੌੜਕੇ ਤੇ ਉਹਦੇ ਦੇ ਵੀ ਬਹੁਤ ਭਾਰੀ ਪ੍ਰਸੰਕਤ ਹੋਇਆ ਤੇ ਫਿਰ ਉਸ ਤੋਂ ਬਾਅਦ ਮੇਰੇ ਸਾਹਮਣੇ ਇੱਕ ਬੀਬੀ ਸੀ ਜੀ ਬੀਬੀ ਨੂੰ ਜਦੋਂ ਮੈਨੂੰ ਮਾੜੀ ਸੁਰਤ ਆਈ ਬੀਬੀ ਦੇ ਉੱਤੇ ਪੁਲਿਸ ਵਾਲੇ ਜਬਰ ਕਰ ਰਹੇ ਸੀ ਉਹ ਬੀਬੀ ਦੇ ਸਿਰਫ ਉਹਨਾਂ ਨੇ ਜਿਹੜਾ ਉਹਦਾ ਅਸੀਂ ਸਵਾਰ ਲਵਾ ਲਈ ਸੀ ਉਹਦੇ ਤੇ ਕੋਟਾ ਬੰਦੇ ਲਾ ਰਹੇ ਸੀਗੇ ਤੇ ਉਹਦੇ ਵਿੱਚ ਹਰਪ੍ਰਭਾਨ ਸੋਢੀ ਹੈ ਡੀਐਸਪੀ ਸੀਗਾ ਤੇ ਇੰਸਪੈਕਟਰ ਗੁਰਮੀਤ ਸਿੰਘ ਸੀਗਾ ਤੇ ਇਹਦੇ ਗੰਮਾਨ ਸੀ ਕਮਲਜੀਤ ਸਿੰਘ ਸੀਗਾ ਡੀਐਸਪੀ ਉਹ ਸਿਰ ਉਹਦੇ ਤੇ ਕੋਟਾ ਵਾਲਾ ਉਰਮੀ ਉਹ ਗੱਲ ਕਰਾਂਗੇ ਵੀ ਦੱਸਿਆ ਸੀਗਾ ਤੁਹਾਨੂੰ ਭੈਣ ਭਰਾ ਸੀਗੇ ਇੱਕ ਥਾਣੇ ਦੇ ਵਿੱਚ ਹੁਣ ਇਹਨਾਂ ਨੇ ਹਲੇ ਤੱਕ ਕਿਸੇ ਨੇ ਪੁਸ਼ਟੀ ਨਹੀਂ ਸੀ ਕੀਤੀ ਕੋਈ ਹੋਰ ਬੀਬੀ ਸੀ ਜਸਕਰਨ ਸਿੰਘ ਕਾਨ ਸਿੰਘ ਵਾਲਾ ਨੇ ਪੁਸ਼ਟੀ ਕਰਤੀ ਕਿ ਇੱਕ ਬੀਬੀ ਸੀਗੀ ਜਿਹਦੇ ਸਿਰ ਸੂਟ ਪਾਇਆ ਸੀ ਸਲਵਾਰ ਲਾਈ ਹੋਈ ਸੀ ਤੇ ਪੁਲਿਸ ਵਾਲੇ ਉਹਦੇ ਨਾਲ ਜ਼ਬਰ ਕਰ ਰਹੇ ਸੀ ਲਗਾਤਾਰ ਬਸ਼ਰਮਾ ਵਾਂਗ ਸੋ ਉਹੋ ਦੁੱਖ ਦੀ ਘੜੀਆਂ ਉਹ ਇੰਤਿਹਾਰੀ ਹੱਦ ਜਿਨ੍ਹਾਂ ਨੇ ਸਹੀ ਆ ਉਹੀ ਸਮਝ ਸਕਦੇ ਆ ਕੀ ਆ ਅਸੀਂ ਕਹਿਣ ਵਾਸਤੇ ਬਹਿ ਜਾਂਦੇ ਆ ਕਹਿ ਰਹੇ ਆ ਕਹਿ ਦਿੰਨੇ ਆ ਪਰ ਜਿਹਨਾਂ ਨੇ ਹੰਡਾਇਆ ਆ ਤੇ ਅੱਜ ਦੇ ਪੀ ਹੁਣ ਐਫ ਆਈ ਆਰ ਬੇਸ਼ੱਕ ਦਰਜ ਕਰਵਾਉਣ ਵੱਲ ਐਸ ਜੀ ਪੀ ਸੀ ਵੱਧ ਰਹੀ ਹੈ ਪਰ ਉਹ ਸਿਰਫ ਗੋਗਲ ਦੀ ਮਿੱਟੀ ਝਾੜਨ ਦੇ ਬਰਾਬਰ ਹੈ ਪਰ ਮੈਂ ਸੋਹਿਰ ਦੇ ਸਿੱਖ ਜਥੇਬੰਦੀਆਂ ਅਤੇ ਵਕੀਲਾਂ ਦੇ ਪੈਨਲ ਨੂੰ ਇਹ ਬੇਨਤੀ ਜ਼ਰੂਰ ਕਰਾਂਗਾ ਜਿਹੜੇ ਬੱਦੀ ਸਿੰਘਾਂ ਨੇ ਕੇਸ ਲੜਦੇ ਆਏ ਨੇ ਜਿਹੜੇ ਕੌਮ ਦੇ ਹੱਕ ਵਿੱਚ ਪਹੁੰਚਦੇ ਆਏ ਨੇ ਵੀ ਆਪਣੇ ਵੱਲੋਂ ਵੀ ਅਸੀਂ ਕੁਝ ਹਮਲਾ ਮਾਰੀਏ ਤੇ ਆਪਣੇ ਵੱਲੋਂ ਵੀ ਅਸੀਂ ਕੇਸ ਵਗੈਰ ਰਜਿਸਟਰ ਕਰਵਾਉਣ ਦੀ ਕੋਸ਼ਿਸ਼ ਕਰੀਏ ਜਾਂ ਸਗਰ ਸਿੱਧਾ ਹਾਈ ਕੋਰਟ ਜਾਂ ਸੁਪਰੀਮ ਕੋਰਟ ਦੇ ਵਿੱਚ ਅਸੀਂ ਕੁਝ ਆਪਣੇ ਵੱਲੋਂ ਦਾਇਰ ਇਦਾਂ ਕਰ ਸਕਦੇ ਆ ਇਸ ਕੇਸ ਨੂੰ ਰੀਓਪਨ ਕਰਵਾ ਸਕਦੇ ਤਾਂ ਜ਼ਰੂਰ ਕਰੀਏ ਸੋ ਜਿਹੜਾ ਉਹਦੇ ਕੋਟਾ ਵਾਲਾ ਜਦੋਂ ਮੈਂ ਮਾੜਾ ਦੇਖਿਆ ਤੇ ਉਹਨਾਂ ਨੇ ਫੜਬਰ ਨਾਲ ਖੋਲੇ ਤੇ ਮੇਰੇ ਨੂੰ ਮੂੰਹ ਉੱਤਰ ਲੱਗੇ ਜਿਵੇਂ ਧੂਕੇ ਲੱਗੇ ਜਿਹੜਾ ਸਟੇਜ ਦਾ ਉਹਦੇ ਕਮਰੇ ਦੇ ਅੰਦਰ ਗਏ ਤੇ ਉੱਪਰ ਉੱਤੇ ਬੰਦਾ ਕੰਗਾ ਸੀ ਤੇ ਇਹਦੇ ਕੰਕਰ ਦਾ ਸਰਪੈਂਟ ਜਾਂ ਪਤਾ ਨਹੀਂ ਸਰਪੈਂਟ ਸੀ ਕੌਣ ਸੀ ਭਰਾ ਬੰਦਾ ਜਿਹੜਾ ਮਾਰਿਆ ਹਮਕਾ ਉਹਦੀਆਂ ਬਾਹਾਂੋਂ ਨਿਕਲ ਗਈਆਂ ਤੇ ਲੈਟਰਨ ਪਸ਼ਾਬ ਨਿਕਲ ਗਿਆ ਉਥੇ ਕਈ ਪੱਲੇ ਮੁੰਡੇ ਹੋਰ ਸੀ ਜਿਨ੍ਹਾਂ ਦੇ ਬਹੁਤ ਵੱਡਾ ਜ਼ਬਰ ਕੀਤਾ ਸੀ ਇੱਕ ਮੁੰਡਾ ਬਾਗੂ ਦੇ ਕੋਠੇ ਦਾ ਸੀਗਾ ਉਹਦੇ ਵੀ ਬਹੁਤ ਵੱਡਾ ਜ਼ਬਰ ਕੀਤਾ ਅਗਰ ਇਹਨਾਂ ਨੂੰ ਸਾਨੂੰ ਲੈ ਕੇ ਆਏ ਤੇ ਮੈਥੋਂ ਤਾਂ ਰਹਿ ਨਹੀਂ ਜਾਂਦਾ ਸੀ ਮੈਨੂੰ ਵੀ ਚਾਰ ਬੰਦੇ ਚੱਕ ਕੇ ਲੈ ਆਏ ਕਿ ਜਫੇਦਾਰ ਕਾਂਗਰਸ ਨੂੰ ਵੀ ਚੱਕ ਕੇ ਲੈ ਜਫੇਦਾਰ ਕਾਂਗਰਸ ਸਾਹਦੇ ਜਫੇਦਾਰ ਨੂੰ ਅਸੀਂ ਅਕਸਰ ਹੀ ਦਲਦੇ ਰਹਿੰਦੇ ਸੀ ਕਿਉਂਕਿ ਜਫੇਦਾਰ ਸਿੱਖੀ ਦਾ ਪ੍ਰਚਾਰ ਕਰਦੇ ਸੀ ਕੌਮ ਦਾ ਪ੍ਰਚਾਰ ਕਰਦੇ ਬਾਣੀ ਦੇ ਬਾਣੀ ਨਾਲ ਜੋੜਦੇ ਸੀ ਜਿਹੜੇ ਪਿੰਡਾਂ ਦੇ ਵਿੱਚ ਪੰਚਾਇਤਾਂ ਖਾਲਸਾ ਪੰਚਾਇਤਾਂ ਦੇ ਰੂਪ ਵਿੱਚ ਬਰੀਆਂ ਬੁਰੀਆਂ ਦਾਹੇ ਜੇ ਛੱਡੀਆਂ ਹੁੰਦੀਆਂ ਸੀਗੀਆਂ ਉਹਨਾਂ ਨੂੰ ਘਰਾਂ ਚ ਬਸਾਉਂਦੇ ਸੀ ਕਿ ਜਦ ਪਹਿਲੀ ਵਾਰ ਹੁੰਦਾ ਸੀ ਕਿਸੇ ਦਾ ਆਪਣੇ ਜ਼ਮੀਨ ਦਾ ਰੋਲਾ ਕਿ ਉਹ ਬੈਠ ਕੇ ਨਵੇੜ ਕੇ ਐਨ ਪੀਸ ਕਰਾ ਦਿੰਦੇ ਹੁੰਦੇ ਸੀਗੇ ਤੇ ਫਿਰ ਉਹ ਜਫੇਦਾਰ ਨੂੰ ਲੱਕੀ ਆਏ ਤੇ ਜਫੇਦਾਰ ਦੀਆਂ ਦੋਨੇ ਬਾਹਾਂ ਟੁੱਟੀਆਂ ਹੋਈਆਂ ਸੀ ਜੀ ਲੰਮਕੜੀ ਜੰਡੀ ਲੱਤਾਂ ਵੀ ਟੁੱਟੀਆਂ ਹੁੰਦੀਆਂ ਸੀਗੀਆਂ ਤੇ ਆ ਆ ਕਰਦੇ ਸੀਗੇ ਜਦੋਂ ਉਹ ਕੁਰਸੀ ਤੇ ਮੈਨੂੰ ਠੱਲੇ ਕੁਰਸੀ ਤੇ ਬਿਠਾਇਆ ਉਹਨਾਂ ਨੂੰ ਕੋਈ ਟਾਇਲਟ ਦੀ ਹਾਜਤ ਆ ਬਿਨਿ ਆਏ ਸੀਗੇ ਉਹਦੇ ਵਿੱਚ ਵੀ ਬਲਿਸ਼ਾ ਟੇ ਖੂਨ ਲੱਗਿਆ ਤੇ ਫਿਰ ਉਹ ਪਿਸ਼ਾਬ ਉਹਨਾਂ ਨੇ ਕਿਹਾ ਉਹਦੇ ਵੀ ਖੂਨ ਉਸ ਤੋਂ ਬਾਅਦ ਉਹਨਾਂ ਦਾ ਬਹੁਤ ਬੁਰਾ ਹਾਲ ਸੀਗਾ ਉਹਨੂੰ ਫਿਰ ਇਨਸਪੈਕਟਰ ਦੇ ਕਮਰੇ ਦੇ ਵਿੱਚ ਸਲੇਸ਼ਟਾ ਦੇ ਪਾਗ ਰੱਖਦੇ ਸਾਡੇ ਤੋਂ ਲੈਂਦਾ ਰੱਖਦੇ ਹੁੰਦੇ ਸੀ ਜਿਸ ਕਰਕੇ ਇਹਨਾਂ ਨੇ ਬੜਾ ਵੱਡਾ ਗਬਰ ਕੀਤਾ ਤੇ ਮੁਰਤੇ ਜਿਸ ਦਿਨ ਮੈਨੂੰ ਪਤਾ ਲੱਗ ਗਿਆ ਜਿਹੜੋ ਮੇਰੇ ਬਾਰੇ ਮੇਰੇ ਪਿੰਡ ਦੇ ਵਿੱਚ ਮੇਰੇ ਚਾਚਾ ਸੀ ਮੇਰੀ ਸ਼ਰੀਕਤ ਜੋ ਰਸਵਰ ਸਿੰਘ ਜੀ ਤੇ ਉਹਨਾਂ ਨੂੰ ਪਤਾ ਲੱਗਿਆ ਉਹ ਫਟਾਫਟ ਸੀਐਸਟਾ ਪਹੁੰਚੇ ਨਾਲ ਮੇਰੇ ਕੱਤੇ ਦਾ ਤਾਂ ਇਹਦਾ ਮੁੰਡਾ ਸੀ ਦਰਸ਼ਨ ਸਿੰਘ ਬਖਤੀ ਉਹ ਪਹੁੰਚਿਆ ਜਿਵੇਂ ਰੋਧ ਸਿੰਘ ਪਹੁੰਚਿਆ ਤੇ ਸਾਰੇ ਨੂੰ ਪਤਾ ਲੱਗਿਆ ਤੇ ਮੇਰੀ ਭੈਣ ਨੇ ਜਿਹੜਾ ਪਹਿਲੇ ਫੋਨ ਕੀਤਾ ਅਵਕਰ ਸਿੰਘ ਸਿੱਧੂ ਨੂੰ ਤੇ ਉਹ ਵੀ ਉੱਥੇ ਜਾ ਕੇ ਪਹੁੰਚ ਗਈ ਮੇਰੀ ਭੈਣ ਭਰਦੀਪ ਕੌਰ ਨੇ ਤੇ ਉਹ ਫਿਰ ਜਾ ਕੇ ਉੱਥੋਂ ਜਾ ਕੇ ਸੀਐਚ ਸਾਭ ਦੇ ਵਿੱਚੋਂ ਸਾਨੂੰ ਉਹਨਾਂ ਨੇ ਜਦੋਂ ਦੇਖਿਆ ਤੇ ਮੇਰਾ ਬੁਰਾ ਹਾਲ ਸੀ ਇਹ ਤੁਹਾਨੂੰ ਸੱਤਪਾਲ ਸਿੰਘ ਜਿਹੜਾ ਉਹ ਜਿਹੜਾ ਇਹਨਾਂ ਦਾ ਉਸ ਲਈ ਸੀਐਚ ਸਾਭ ਦੇ ਵਿੱਚ ਸੀਗਾ ਉਹਦੇ ਵੀ ਪੁੱਛਿਆ ਜਾ ਸਕਦਾ ਵੀ ਕਿੰਨਾ ਵੱਡਾ ਜਬਰ ਹੋਇਆ ਤੇ ਅਗਲੇ ਦਿਨ ਜਦੋਂ ਮੈਨੂੰ ਰਿਹਾਅ ਹੋਇਆ ਮੈਂ ਮੈਂ ਇਹਨੂੰ 30 ਤਰੀਕ ਨੂੰ ਰਿਹਾਅ ਕੀਤਾ ਗਿਆ ਤੇ ਮੈਂ ਸਾਰੇ ਨੂੰ ਦੱਸਦੇ ਆ ਤੇ ਉਸ ਤੋਂ ਬਾਅਦ ਜਦੋਂ ਮੈਂ ਰਿਹਾਅ ਹੋਇਆ ਤੇ ਉਹ ਜਿਹੜਾ ਕਸਟਰਡ ਸੀ ਤੇ ਰੋਟੀ ਆਈ ਸੀ ਮਾਤਾ ਜੀ ਗਰਮੇਲ ਕੋਲ ਸਿੰਘ ਸਾਹਿਬ ਦੇ ਧਰਮਪਤ ਨਹੀਂ ਸੀ ਉਹ ਫਿਰ ਜਦੋਂ ਜਫੇਦਾਰ ਨੂੰ ਬੈਠੇ ਜਫੇਦਾਰ ਤਾਂ ਨਾ ਤਾਂ ਖਾਣ ਜੁਗਾ ਸੀ ਮੈਂ ਬੋਲਣ ਜੁਗਾ ਸੀ ਤੇ ਉਹਦੇ ਤੱਕ ਤਸ਼ੱਦਦ ਵੀ ਇੰਨਾ ਜ਼ਿਆਦਾ ਸੀ ਕਿ ਆ ਤੇ ਉਹ ਫਿਰ ਕਸਟਰਡ ਵੀ ਮੈਂ ਥੋੜਾ ਜਿਹਾ ਖਾਦਾ ਇੱਕ ਰੋਟੀ ਮਸਾ ਮੇਰੇ ਲਈ ਤੇ ਅਗਲੇ ਦਿਨ ਕਹਿ ਲਵੇ ਕਿ ਜਫੇਦਾਰ ਇੱਕ ਪਘੋੜਾ ਹੋ ਗਿਆ ਪਘੋੜਾ ਲਿਖੋ ਗਿਆ ਉਹਦਾ ਤੋੜੀ ਨਹੀਂ ਸਕਦਾ ਬੈਠ ਨਹੀਂ ਸਕਦਾ ਬੋਲ ਨਹੀਂ ਸਕਦਾ ਉੱਥੇ ਕੁੱਟ-ਕੁੱਟ ਕੇ ਉਹਦੀ ਤਾਂ ਇਹਨਾਂ ਨੇ ਜਾਣ ਲੈ ਲਈ ਸੀ ਕਿ ਇਸ ਕਰਕੇ ਇਹ ਮੈਨੂੰ ਦੱਸੋ ਪ੍ਰਕਾਸ਼ ਸਿੰਘ ਬਾਦਲ ਜਵਾਬ ਦੇ ਗਏ ਕਿ ਪੰਥ ਦੀ ਸਰਕਾਰ ਸੀ ਸੁਖਵੀਰ ਸਿੰਘ ਹੋਮ ਮਿਨਿਸਟਰ ਸੀਗਾ ਤੇ ਇਹਨੂੰ ਇਹ ਨਹੀਂ ਪਤਾ ਲੱਗਿਆ ਕਿ ਭਾਈ ਸਾਡੇ ਕੌਮ ਦਾ ਜਿਹੜਾ ਜਥੇਦਾਰ ਹੈ ਕਿ ਕਿ ਉਹਨੂੰ ਉਹਨੂੰ ਪਘੋੜਾ ਕੀਤਾ ਸਰਕਾਰ ਦੀ ਡਿਊਟੀ ਬਣ ਗਈ ਜਦੋਂ ਕਿ ਉਹੋ ਵੀ ਧਰਨਾ ਲੱਗਿਆ ਸੀ ਪ੍ਰਕਾਸ਼ ਸਿੰਘ ਬਾਦਲ ਕਿ ਉਹ ਧਰਨੇ ਦੇ ਵਿੱਚ ਸੀਗਾ ਤੇ ਬੀਪੀ ਤਵਾਰੀ ਦਾ ਜਿਹੜਾ ਕਮਿਸ਼ਨ ਬਣਿਆ ਸੀਗਾ ਤੇ ਉਹਦੇ ਬਾਰੇ ਜਿਹੜੀ ਰਿਪੋਰਟ ਜਨਤਕ ਕਰ ਰਹੇ ਨੇ ਰਿਪੋਰਟ ਹੀ ਉਹ ਜਨਤਕ ਕੀਤੀ ਇਹ ਥਾਂ ਪੁੱਛ ਰਲਨੇ ਤੇ ਇਹਨਾਂ ਨੇ ਹੋਇਆ ਤੇ ਫਿਰ ਮੈਨੂੰ ਦੱਸੋ ਸਵਰਨ ਸਿੰਘ ਢੁਲਰੇ ਨੂੰ ਇਹ ਕੋਲ ਪੁੱਛਿਆ ਮੈਨੂੰ ਪੁੱਛੋ ਗੁਰਮੀਤ ਸਿੰਘ ਨੂੰ ਕਿਉਂ ਨਹੀਂ ਪੁੱਛਿਆ ਕਮਲਜੀਤ ਤੇ ਮੈਨੂੰ ਪ੍ਰੋਮੋਸ਼ਨ ਕਿਉਂ ਦਿੱਤੀ ਆ ਉਹਨਾਂ ਨੂੰ ਕਿਉਂ ਨਹੀਂ ਪੁੱਛਿਆ ਉਹਨਾਂ ਦੇ ਗੰਦ ਮੰਨਣ ਨੂੰ ਕਿਉਂ ਨਹੀਂ ਪੁੱਛਿਆ ਜੀ ਨੇ ਕੁੱਟਿਆ ਤੇ ਫਿਰ ਉਸ ਤੋਂ ਬਾਅਦ ਇਹ ਰਿਪੋਰਟ ਕਢਾ ਕੇ ਸ਼੍ਰੋਮਣੀ ਕਾਲੀਕਲ ਅੰਮ੍ਰਿਤਸਰ ਦੇ ਵਿੱਚ ਮੈਂ ਸੀਗਾ ਇਹ ਰਿਪੋਰਟ ਅਸੀਂ ਉਦੋਂ ਦੀ ਕਰਾਈ ਲਈ ਆ ਵੀਪੀ ਤਪਾੜੀ ਵੀ ਰਿਪੋਰਟ ਘਰਾ ਕੇ ਰੰਜਨ ਕ੍ਰਿਪਾਲ ਦੇ ਵਕੀਲ ਦੇ ਕੋਲ ਮੈਨੂੰ ਸਿਮਰ ਸਿੰਘ ਮਾਨ ਨੇ ਕਿਹਾ ਜਦੋਂ ਅਸੀਂ ਗਏ ਮੈਂ ਉੱਥੇ ਬਿਆਨ ਦਿੱਤਾ ਬਿਆਨ ਜਾ ਕੇ ਉਹ ਹਾਈ ਕੋਰਟ ਚ ਪਾਇਆ ਤੇ ਹਾਈ ਕੋਰਟ ਨੇ ਕੋ ਕੇਸ ਪਾਇਆ ਤੇ ਹਾਈ ਕੋਰਟ ਨੇ ਕਹਿ ਤਾ ਇਹ ਕੇਸ ਪੁਰਾਣਾ ਹੋ ਗਿਆ ਉਹਦੇ ਕੋਈ ਕਾਰਵਾਈ ਨਹੀਂ ਕੀਤੀ ਇਹ ਗੱਲ ਮੈਨੂੰ ਰੰਜਨ ਕ੍ਰਿਪਾਲ ਦੀ ਤੇ ਦੱਸੀ ਹੈ ਕਿ ਭਾਈ ਇਹ ਹਾਲਾਤ ਹੋਈ ਹੈ ਹਾਈ ਕੋਰਟ ਵੀ ਰਲੇ ਸੀਤੀ ਸਾਡੇ ਰਲੇ ਸੀਗੇ ਇੱਕ ਦਰਬਾਰ ਸਭ ਤੋਂ ਇਕੱਠੇ ਹੋ ਸਾਰੇ ਗੱਲਾਂ ਤੇ ਤੈਰ ਕੋਲ ਇਕੱਠੇ ਹੋ ਸਾਡੇ ਆ ਗੁਰੂ ਜੀ ਦੇ ਅਧਿਕਾਰਨ ਤੇ ਕਰੋਨਾ ਨੂੰ ਬਚਾਉਣ ਲਈ ਕਿੱਥੇ ਹੋ ਸਕਦੇ ਆ ਫਿਰ ਜੱਥੇ ਤੱਕ ਕੌਮੇ ਨੂੰ ਸਿੰਘ ਸਾਹਿਬ ਜੀ ਇਹਦਾ ਸਿੱਧੀ ਜੀ ਗੱਲ ਹੈ ਇਹਨਾਂ ਨੇ ਬਹੁਤ ਵੱਡਾ ਜ਼ਬਰਦਸਤ ਹੁਣ ਕਦੋਂ ਰੌਲਾ ਪਾਈ ਹੁਣ ਜਿੱਦਾਂ ਸਿੰਘ ਸਾਹਿਬ ਦੀ ਸਿੰਘਣੀ ਬੀਬੀ ਗੁਰਮੀਰ ਕੌਰ ਦੇ ਹੱਥੋਂ ਜਿਹੜਾ ਇਹਨਾਂ ਨੇ ਬੀਬੀ ਗੁਰਮੀਰ ਕੌਰ ਦੇ ਹੱਥੋਂ ਦਰਖਾਸਤ ਦਵਾਈ ਹੈ ਜਗਰਾਉਂ ਥਾਣੇ ਦੇ ਵਿੱਚ ਉਹਦੇ ਵਿੱਚ ਨਾ ਤਾਂ ਸੁਮੇਰ ਸੈਣੀ ਦਾ ਨਾਮ ਹੈ ਆ ਹੁਣ ਤੁਸੀਂ ਨਾਮ ਲੈ ਰਹੇ ਹੋ ਅਜਿਹੇ ਜਿਹੜੇ ਪੁਲਿਸ ਵਾਲੇ ਅਸਲ ਮੁਜ਼ਮਲਜ਼ਮ ਸੀਗੇ ਉਹਨਾਂ ਦਾ ਨਾਮ ਹੀ ਹੈ ਨਹੀਂ ਉਸ ਦਰਖਾਸਤ ਦੇ ਵਿੱਚ ਤਾਂ ਫਿਰ ਇਨਸਾਫ ਕੀ ਤੁਹਾਨੂੰ ਇਹ ਤਾਂ ਜਿਹੜੀ ਐਡੀਡੀ ਬੀਡੀ ਤਿਵਾੜੀ ਰੋਟ ਹੈ ਇਹੇ ਤਮਾ ਸਿੱਖ ਕੌਮ ਨੂੰ ਇਹਨਾਂ ਦਾ ਕੋਈ ਪੈਨਲ ਪ੍ਰਮਾਨ ਨਹੀਂ ਹੈਗਾ ਤੇ ਇਸ ਕਰਕੇ ਹੁਣ ਸਿੱਖ ਕੌਮ ਦੀਆਂ ਅੱਖਾਂ ਵਿੱਚ ਘਟਾ ਪਾਉਂਦੇ ਨੇ ਸੁਖਵੀਰ ਸਿੰਘ ਬਾਦਲ ਨੇ ਬੇਗਮ ਜੀਆ ਮਾਫੀ ਪ੍ਰਤਾਪ ਸਿੰਘ ਬਾਦਲ ਸਰਚਲੇ ਸਾਨੂੰ ਦੇਤੀ ਇਹ ਵੀ ਪਿਛਲੇ ਦਿਨ ਸੁਖਬੀਰ ਸਿੰਘ ਬਾਦਲ ਨੇ ਬਿਨਾਂ ਮਾਫੀ ਮੰਗਿਆ ਬਿਨਾਂ ਕਿਹਾ ਕਿ ਜੇ ਮਾਫੀ ਦਿੱਤਾ ਜਾਵੇ ਇਹਦਾ ਮਤਲਬ ਮੰਨਦਾ ਜਾਈਨਾ ਕਿ ਗੁਰੂ ਗ੍ਰੰਥ ਸਾਹਿਬ ਦੀ ਗੱਲ ਵੀ ਕਰਨ ਕਰਾਉਣ ਤੇ ਇਹਨਾਂ ਨੇ ਹੱਥ ਹੈ ਇਹਦਾ ਮੰਨਦਾ ਜਾਈਨਾ ਇਸ ਕਰਕੇ ਮਾਫੀ ਦੇ ਦਿਓ ਤੇ ਮਾਫੀਆਂ ਐ ਥੋੜ੍ਹੀ ਹੁੰਦੀਆਂ ਆ ਹੁਣੇ 40 ਮੁਕਤਿਆਂ ਦੀ ਪਵਿੱਤਰ ਧਰਤੀ ਤੇ ਸਿੱਧੀ ਸਮਾਗਮ ਹੋ ਕੇ ਰੱਖਿਆ ਹੈ ਤੇ 40 ਮੁਕਤੇ ਨੇ ਬਦਾਵਾ ਤਾਂ ਸਿੱਧੀ ਦੇ ਕੇ ਪੜਾਇਆ ਤੇ ਥੋੜ੍ਹੀ ਹੁੰਦਾ ਕਿ ਜਦੋਂ ਮਰ ਗਈ ਤਾਂ ਉਹਦਾ ਨਕਰ ਕੱਢ ਦੋ ਕਿ ਸ਼ਹੀਦ ਕਰਾ ਲਓ ਜਿਵੇਂ ਤੁਹਾਨੂੰ ਸ਼ਹੀਦ ਕਰਾ ਦੋ ਤੇ ਜੀਪਸ ਗੱਲਵਾਨਾ ਰੱਜੇ ਸੁਨੀਤ ਸਿੰਘ ਸੈਣੀ ਵਰਗਿਆਂ ਨੇ ਜਿਨ੍ਹਾਂ ਦੇ ਸਾਡੇ ਬੱਚੇ ਮਾਰੇ ਐ ਉਹਨਾਂ ਦੇ ਨਾਲ ਉਹਨੂੰ ਬੀਜਪੀ ਲਾ ਦਿਓ ਕਮਰ ਸਿੱਖਾਂ ਨੂੰ ਕੁੱਟ ਦਿਓ ਇਸ ਪ੍ਰਕਾਰ ਸਿਰ ਬਾਦਲ ਕਰੇ ਦਿੱਤੀ ਮੈਨੂੰ ਸੰਦੀਪ ਸਿੰਘ ਰਾਸੇ ਸਾਡੇ ਤੇ ਮੇਰੇ ਤੇ ਲੱਕੜਾ ਚੋੜੀ ਦੇ ਪਰਚਾ ਦੋ ਪਾਇਆ ਅਸੀਂ ਗੁਰੂਗ੍ਰਾਸਨ ਗੈਦਵੀ ਕਰਨ ਕਰਾਉਣ ਵਾਲਿਆਂ ਨਾਲ ਲੜਿਆ ਸਾਨੂੰ 9 ਮਹੀਨੇ ਜੇਲ੍ਹ ਦੇ ਵਿੱਚ ਇਹਨਾਂ ਨੇ ਬੰਨ੍ਹ ਕੇ ਰੱਖਿਆ ਕਿਉਂ ਸਾਨੂੰ ਕੁੱਟਿਆ ਸਾਡੇ ਪਰਿਵਾਰਾਂ ਨੂੰ ਇਹਨਾਂ ਨੇ ਖੇਰੂ-ਗੇਰੂ ਯਾਰ ਦਿੱਤਾ ਇਹ ਚ ਕਰਕੇ ਹੁਣੇ ਡਰਾਮਾ ਕਰ ਰਹੇ ਆ ਇਹਨਾਂ ਦੀ ਸਾਥ ਡਿੱਗ ਰਹੀ ਆ ਤੇ ਬੀਜਪੀ ਆਸਥਾਨਾਂ ਨੇ ਇਹਨਾਂ ਦੀ ਇੱਕੋ ਗੱਲ ਹੈ ਇਹ ਰਾਜ ਦੀ ਗੇਮ ਖੇਡ ਰਿਹਾ ਹੈ ਤੇ ਬੀਜਪੀ ਨੇ ਇਹਨਾਂ ਨੂੰ ਦਿੱਤੇ ਹਦਾਇਤ ਕਿ ਅਸੀਂ ਸਾਡੇ ਹੁਨ ਪੈਰ ਨਹੀਂ ਨੱਡਦੇ ਤੁਸੀਂ ਪੰਥਕ ਜੱਡੇ ਲਾਓ ਹੁਣ ਪੰਥਕ ਜੱਡੇ ਜਾਣਬੁੱਝ ਕੇ ਲੈ ਰਹੇ ਆ ਤੇ ਇਹਨੂੰ ਆਈਬੀ ਰੌਅ ਇੰਟੈਲੀਜੈਂਸ ਜੈਂਸਿਏ ਨੇ ਇਹਨਾਂ ਨੂੰ ਉੱਪਰ ਚੱਕ ਰੀਆਂ ਤੇ ਮੈਂ ਉਦੋਂ ਦਾ ਲਗਾਤਾਰ 31 ਸਾਲ ਦਾ ਅਸੀਂ ਰੌਲਾ ਪਾ ਰਹੇ ਆ ਤੁਸੀਂ ਤਾਂ ਖਬਰਾਂ ਦੇ ਵਿੱਚ ਕੋਈ ਸਾਡੀ ਖਬਰ ਨਹੀਂ ਲੱਗਦੀ ਪਹਿਲਾਂ ਸਪੋਕਸਮੈਨ ਖਬਰਾਂ ਜੀ ਨੇ ਮੇਰਾ ਇੱਕ ਪੇਸ ਵੱਡਾ ਤੇ ਇੱਕ ਅੱਧਾ ਪੇਜ ਲਾਇਆ ਕਿ ਇੱਕ ਗਵਾਹੀ ਹੋਰ ਉਹਦੇ ਵਿੱਚ ਮੇਰੇ ਵੀ ਮੈਂ ਬੜਾ ਜੋਰ ਨਾਲ ਬਿਆਨ ਲੈ ਮੇਰੇ ਬਿਆਨ ਹੀ ਲੈ ਬਿਆਨ ਤਾਂ ਹੀ ਲੈ ਕਿ ਇਹ ਬੰਦੇ ਜਿਹੜੇ ਆ ਕੱਟੜ ਹੈਗੇ ਆ ਇਹ ਮੁਕਰਨੇ ਨਹੀਂਗੇ ਇੱਕ ਕਰਕੇ ਇਹ ਸਾਰਾ ਕੁਛ ਇੱਕ ਪਲਾਨ ਦੇ ਤਹਿਤ ਹੋ ਰਿਹਾ ਹੁਣ ਇਹਨਾਂ ਨੂੰ ਹੀਜ ਆ ਗਿਆ ਹੁਣ ਕਹਿੰਦੇ ਜਫੇਦਰ ਕੌਣ ਕੇ 31 ਸਾਲ ਫੋਟੋ ਕਿਉਂ ਨਹੀਂ ਲਈ ਜਫੇਦਰ ਤੋਂ ਧੋਖ ਅਕਾਲ ਤੱਕ ਤੇ 31 ਸਾਲ ਕਿਉਂ ਨਹੀਂ ਪਾਇਆ ਹੈ 31 ਸਾਲਾਂ ਬਾਅਦ ਨਹੀਂ ਪਾਇਆ ਤੇ ਫਿਰ 31 ਸਾਲਾਂ ਬਾਅਦ ਹੀ ਪਾਣਦੇ 25 ਸਾਲਾਂ ਬਾਅਦ 30 ਸਾਲਾਂ ਬਾਅਦ ਹੀ ਪਾ ਲੇ 20 ਨਹੀਂ ਤਾਂ 10 ਸਾਲਾਂ ਬਾਅਦ ਹੀ ਪਾ ਲੇ 10 ਨਹੀਂ 5 ਸਾਲਾਂ ਬਾਅਦ ਹੀ ਪਾ ਲੇ ਇਹਨਾਂ ਨੇ ਤਾਂ ਕੱਟ ਕੀਤੇ ਨਹੀਂ ਹੁਣ ਹੁਣ ਸਾਰੇ ਬੰਦੇ ਪਤਾ ਕੀ ਹੈ ਜੀ ਉਹ ਬਿਆਨ ਦਿੰਦਾ ਉਹ ਦੂਜਾ ਉਹ ਦੂਜਾ ਬਿਆਨ ਦਿੰਦਾ ਕਿਉਂਕਿ ਸਾਰੇ ਤਾਂ ਇਕੱਠੇ ਰਹੇ ਆ ਹਰ ਇੱਕ ਸਾਈਡ 'ਚ ਰਹੇ ਆ ਉਹ ਬਾਦਲ ਦਾ ਨਾਲ ਹੀ ਸਾਡੇ ਨੇ ਜਿੱਤ ਮਾਣਿਆ ਹੂੰ ਤੇ ਫਿਰ ਭਾਈ ਉਹਦੋਂ ਕਿਉਂ ਨਹੀਂ ਇਹਨਾਂ ਨੇ ਕੀਤਾ ਕੋਈ ਨਹੀਂ ਹੁਣ ਕਹਿੰਦਾ ਹੀ ਲੱਤਾਂ ਵਗਤੀਆਂ ਜੇ ਉਹਨਾਂ ਦੀਆਂ ਹੁਣ ਕਹਿੰਦੇ ਜੋਲੀ ਪਾਰਤੀ ਹੁਣ ਇਹ ਕਹਿੰਦੇ ਸੀ ਉਹਨਾਂ ਦੇ ਬੰਦ ਕਰ ਸਿੱਧਰ ਕੋਇਆ ਤਕਰੀ ਸਾਲ ਤੈਨਾਂ ਸਾੜਿਆਂ ਨੂੰ ਯਾਦ ਨਹੀਂ ਆਇਆ ਵੀ ਉਹਨਾਂ ਦੀ ਮੱਤਾਂ ਦੀ ਕੋਟੀਆਂ ਹੈ ਉਹਨਾਂ ਨੇ ਸ਼ਹੀਦ ਵੀ ਕਰਤਾ ਉਹਨੂੰ ਪੁੱਠਾ ਵੀ ਟਿਕਾਇਆ ਗਿਆ ਉਹਨਾਂ ਦੇ ਜਬਰ ਵੀ ਕੀਤਾ ਸਵਰਨ ਸਿੰਘ ਕੋਟਨਾ ਐ ਕਰਦਾ ਸੀ ਇੱਕ ਦਿਨ ਸੈਣੀ ਸਾਹਿਬ ਸਾਡ ਨੂੰ ਖੜਲੇ ਲਾਈਨ ਤੋਂ ਨਹੀਂ ਤੇ ਅਸੀਂ 20-25 ਜਾਣੇ ਸੀ ਸਾਰੇ ਤੇ ਸਾਨੂੰ ਤਾਂ ਫੜ ਕੇ ਖੜਾ ਉਹ ਐ ਸਾਹਮਣੇ ਬੈਠਾ ਨਾਲ ਕਮਲਜੀਤ ਬੈਠਾ ਤੇ ਨਾਲ ਹਰ ਭਗਵਾਨ ਬੈਠਾ ਹੂੰ ਤੇ ਉੱਥੇ ਐਸਪੀ ਦੀ ਬੀ ਸੀਗਾ ਹਰਨੇਸ਼ ਸਿੰਘ ਰਾਹ ਉਹ ਮਾੜੀ ਮੋਟੀ ਠੰਡਾ ਠੰਡਾ ਚਿਰਕ ਦਿੰਦਾ ਸੀ ਜਿਨ੍ਹਾਂ ਦੇ ਕੁੱਟ-ਕੱਟ ਪਈ ਹੁੰਦੀ ਸੀ ਜੀ ਤੇ ਫਿਰ ਸਵਰਨ ਸੰਘੋਟਨਾ ਕੀ ਕਹਿੰਦੇ ਐ ਲੈਣ ਠੋਕ ਦਿਓ ਠੋਕ ਦਿਓ ਠੋਕ ਦਿਓ ਅਤੇ ਤਿਆਰੀ ਕਰ ਲੋ ਠੋਕ ਦਿਓ ਜਿਨ੍ਹਾਂ ਨੂੰ ਠੋਕ ਕਹਿੰਦਾ ਸੀ ਤੇ ਉਹਨਾਂ ਨੂੰ ਰਾਤ ਨੂੰ ਉਹ ਝੂਠੇ ਮੁਕਾਬਲੇ ਚੀਕ ਕਰ ਦਿੰਦੇ ਸੀ ਹਵਾਲਦਾਰ ਜਿਹੜਾ ਸੀ ਥਾਣੇਦਾਰ ਬਣ ਜਾਂਦਾ ਸੀ ਥਾਣੇਦਾਰ ਤੁਸੀਂ ਉਹ ਇਨਸਪੈਕਟਰ ਬਣ ਜਾਂਦਾ ਸੀ ਇਨਸਪੈਕਟਰ ਡੀਐਸਪੀ ਬਣ ਜਾਂਦਾ ਸੀ ਤੇ ਡੀਐਸਪੀ ਐਸਐਸਪੀ ਬਣ ਜਾਂਦਾ ਸੀ ਤੇ ਸਾਡੀ ਕੌਮ ਦਾ ਸ਼ਿਕਾਰ ਹੀ ਖੇਡ ਰਿਹਾ ਇਹ ਸ਼ਿਕਾਰ ਖੇਡਣ ਦੇ ਵਿੱਚ ਇਹਨਾਂ ਦਾ ਪੂਰਾ ਹੱਕ ਹੈ ਇਹਨਾਂ ਦੇ ਪੰਥ ਦੀ ਨਾਂ ਅੱਜ ਗੱਲ ਵਿੱਚ ਆ ਹੁਣ ਮਗਰ ਮੱਟ ਕੇ ਤੁੰ ਵਟਵਾ ਰਹੇ ਆ ਇਹ ਕੌਂਕੇ ਦੀ ਜਿਨ੍ਹਾਂ ਨੇ ਕੌਂਕੇ ਨੂੰ ਸ਼ਹੀਦ ਕੀਤਾ ਇਹਦੇ ਵਿੱਚ ਕਾਂਗਰਸ ਵੀ ਪੂਰਾ ਦੋਸ਼ੀ ਆ ਇਹਦੇ ਵਿੱਚ ਵਿਰੋਧ ਵੀ ਦੋਸ਼ੀ ਆ ਇਹਨਾਂ ਦੇ ਐਮਐਲਏ ਵੀ ਦੋਸ਼ੀ ਆ ਤੇ ਇਹਦੇ ਵਿੱਚ ਦੋਸ਼ੀ ਕੌਣ ਆ ਇਹਦੇ ਵਿੱਚ ਜਿਹੜੇ ਚੁੱਪ ਰਹੇ ਆ ਜਿਨ੍ਹਾਂ ਨੇ ਇਸ ਕੱਲ ਨੂੰ ਉੱਤਰ ਆ ਇਹ ਵੀ ਦੋਸ਼ੀ ਆ ਬਰਾਬਰ ਦੇ ਤੇ ਮੈਂ ਕਹਿੰਦਾ ਹੁਣ ਕੋ ਭੰਤ ਮੰਨ ਲੋ ਚਾਹੀਦਾ ਸਰਕਾਰ ਨੂੰ ਕਿ ਇਹਨੇ ਕੀਤਾ ਦਾ ਕੱਖ ਨਹੀਂ ਬੰਦਵੇਂ ਐਮਐਲਏ ਜਿਤਾਏ ਆ ਨਾ ਇਹਨਾਂ ਨੇ ਸਾਡਾ ਆ ਆ ਦਵਿੰਦਪੁਰ ਨੂੰ ਰੋਹੀ ਆ ਕਿਤੇ ਨਾ ਗੁਰੂ ਸਾਹਿਬ ਦੀ ਗੱਲ ਵੀ ਕਰਨ ਕਰਾਉਣ ਵਾਲਿਆਂ ਨੂੰ ਸਜ਼ਾ ਦਿੱਤੀ ਉਲਟਾ ਜਿਨ੍ਹਾਂ ਕਈ ਐਡਵੋਕੇਟ ਜਨਰਲ ਸਰਕਾਰ ਸਾਧਾ ਰੋਟੀ ਹੀ ਉਹ ਨੂੰ ਇਹਦਾ ਨਹੀਂ ਉੱਥੇ ਲੱਦਦਾ ਹੋਇਆ ਇਹਨਾਂ ਨੇ ਨਹੀਂ ਕੀਤਾ ਪਰ ਮੈਂ ਫੇਰ ਵੀ ਕਹਿੰਦਾ ਤੇ ਭਗਵੰਤ ਮਾਨ ਦੀ ਜਿਹੜੀ ਗ੍ਰੀਤੀ ਕਹਾੜੀ ਦੀ ਰਿਪੋਰਟ ਹੈ ਜੀ ਉਹ ਨੂੰ ਲੋਰ ਪਰਚਾ ਦਰਜ ਕਰੋ ਜਦੋਂ ਜਦੋਂ ਆ ਪਿਛਲੇ ਸਮੇਂ ਦੇ ਵਿੱਚ ਜਦੋਂ ਖਾਣੂ ਘਰਾਂ ਚ ਰੋਟੀ ਖਾ ਜਾਂਦੇ ਸੀ ਹੂੰ ਤੇ ਫਿਰ ਸਾਡੀਆਂ ਬੀਬੀਆਂ ਤੇ ਸਾਡੇ ਬਾਪੂਆਂ ਦੇ ਪਰਚਾ ਸਾਜ ਦੇ ਪਰਚਾ ਵੀ ਇਹਨਾਂ ਨੇ ਕੋਈ ਤਾਂ ਦਿੱਤੀ ਹੈ ਹੋਣਾ ਸੰਦੀਪ ਸਿੰਘ ਬਾਦਲ ਫੌਮੈਸਟ ਨੇ ਇਹਨੇ ਵੀ ਪ੍ਰਣਾ ਦਿੱਤੀ ਆ ਪ੍ਰਣਾ ਕਾਦੀ ਦਿੱਤੀ ਆ ਕਿ ਗੁਰੂ ਦੀ ਜਗਦੀ ਜਿਹੜੇ ਜਿਹੜੇ ਕੌਂਕ੍ਰੀਟ ਨੂੰ ਸ਼ਹੀਦ ਕਰਨ ਵਾਲੇ ਆ ਉਹਨਾਂ ਨੂੰ ਪ੍ਰਣਾ ਦਿੱਤੀ ਆ ਉਹਨੂੰ ਬਚਾ ਕੇ ਰੱਖਣ ਦੇ ਪ੍ਰਤੀਨਿਧ ਹਣ ਭਾਈ ਗੁਰਮੀਤ ਸਿੰਘ ਤੇ ਪਰਚਾ ਦਰਜ ਕਰੋ ਕਮਲਜੀਤ ਤੇ ਪਰਚਾ ਦਰਜ ਕਰੋ ਜਿਹੜੇ ਗਨਮੈਨ ਉਹਨਾਂ ਦੇ ਪਰਚਾ ਦਰਜ ਕਰੋ ਸੰਦੀਪ ਬਾਦਲ ਤੇ ਪਰਚਾ ਦਰਜ ਕਰੋ ਕਰੋ ਰਿਸਪੌਂਸਿਬਿਲਟੀ ਹੈ ਦੀ ਤੇ ਬੇਰ ਰਿਸਪੌਂਸਿਬਿਲਟੀ ਹੈ ਮੈਂ ਦੱਸ ਰਿਹਾ ਨਾ ਪਰਚਾ ਦਰਜ ਕਰਨਾ ਚਾਹੀਦਾ ਤੁਹਾਨੂੰ ਅਦਾਲਤ ਨੂੰ ਕਰਨਾ ਚਾਹੀਦਾ ਬਿਲਕੁਲ ਜੀ ਜ਼ਿੰਮੇਵਾਰੀ ਬਣਦੀ ਹੈ ਸਰਕਾਰਾਂ ਦੀ ਭਾਚੇ ਦਰਜ ਕਰਨ ਪਰ ਇੱਕ ਮੈਂ ਤੁਹਾਡੇ ਤੋਂ ਜ਼ਰੂਰ ਸਵਾਲ ਪੁੱਛਾਂਗਾ ਤੁਸੀਂ ਵਿੱਚ ਜ਼ਿਕਰ ਕੀਤਾ ਵੀ ਜਦੋਂ ਤੁਹਾਨੂੰ ਲੈ ਕੇ ਗਏ ਨੇ ਜਗਰਾਉਂ ਥਾਣੇ ਚੱਕ ਕੇ ਤੇ ਉੱਥੇ ਇੱਕ ਬੀਬੀ ਸੀ ਜਿਹਨਾਂ ਜ਼ਬਰ ਕੀਤਾ ਜਾ ਰਿਹਾ ਸੀ ਜਿਹਦੀ ਸਲਵਾਰ ਲਾਈ ਹੋਈ ਸੀ ਹਾਂ ਉਸ ਬੀਬੀ ਬਾਰੇ ਤੁਸੀਂ ਕੀ ਜਾਣਦੇ ਹੋ ਕੁਝ ਤੁਹਾਨੂੰ ਧਿਆਨ ਹੈ ਉਸ ਬੀਬੀ ਦਾ ਉਹ ਬੀਬੀ ਨੂੰ ਸਰਕਾਰ ਦਾ ਧਿਆਨ ਮੰਗਣੀ ਸੀ ਕਿੰਨੇ ਦਿਨਾਂ ਤੋਂ ਉਹ ਬੀਬੀ ਸੀ ਸਰ ਸਾਹਿਬ ਜੀ ਉਹ ਪੋਤੇ ਦਾ ਪੁੱਤ ਨਹੀਂ ਸੀ ਦੀਂਦਾ ਤੇ ਮਾਂ ਨੂੰ ਧੀ ਨਹੀਂ ਸੀ ਦੀ ਐਡਾ ਵੱਡਾ ਜਾਗਰਸ਼ ਕਰਦੇ ਸੀਗੇ ਉਹ ਬੀਬੀ ਨੂੰ ਸਾਹਮਣੇ ਆ ਕੇ ਮੈਂ ਸਿਆਣ ਸਕਦਾ ਇਹ ਐਡਾ ਵੱਡਾ ਜਬਰ ਐਨੇ ਲੋਕਾਂ ਨੂੰ ਕੁੱਟਦੇ ਸਾਰੀ ਸੜਦਾ ਕੁੱਟੀਆਂ ਦੇ ਸੀ ਹੈ ਕੀ ਕੀ ਰੱਖੀ ਗਈ ਸਾਫ ਤਬਾਦੀ ਸਾਡੇ ਵੀ ਜਿੰਨਾ ਚਿਰ ਦੋ ਵਾਰੀ ਕੁੱਟਣੀ ਨਾ ਪੈਂਦੀ ਸੀਗੀ ਉਹਨਾਂ ਤੇ ਸਾਨੂੰ ਇਹ ਵੱਗ ਵੀ ਸਾਨੂੰ ਕਿਦੋਂ ਕੱਢਣਗੇ ਸਾਨੂੰ ਕਿ ਬਿਮਾਰ ਨਹੀਂ ਦੇ ਐਨ ਦਲ ਕਰੀ ਜਾਂਦਾ ਸੀ ਕਿ ਹੁਣ ਸਵੇਰੇ ਕੱਢ ਤੇ ਸਵੇਰੇ ਮੁਕਾਬਲਾ ਬਣਾਉਂਦੇ ਤੇ ਚੌਥੇ ਮੁਕਾਬਲਾ ਬਣਾਉਂਦੇ ਐ ਇਸ ਕਰਕੇ ਗੁੰਡਾ ਗਰਦੀ ਦਾ ਬੰਗਾ ਨਾਤੀ ਤੇ ਇਹ ਤਾਂ ਫੇ ਮੂਵ ਕਰ ਚੁੱਕ ਬਣ ਕੇ ਡਰਾਮਾ ਦੇ ਰਹੇ ਸਾਰੇ ਤੇ ਇਹ ਜੇ ਸੀਮਰੇਸ ਬਣੇ ਸੀ ਤੇ ਫਿਰ ਇਹਨਾਂ ਨੇ ਤਰਕੀਆਂ ਕਿਉਂ ਦਿੱਤੀਆਂ ਇਹਨਾਂ ਨੂੰ ਇਹਨਾਂ ਨੂੰ ਭੜਿਆ ਜਾਉਣੀ ਬਿਲਕੁਲ ਸਾਨੂੰ ਕਿਉਂਕਿ ਕਿਤੇ ਨੇ ਜਿਹੜੀ ਬੀਬੀ ਦੀ ਤੁਸੀਂ ਗੱਲ ਕਰ ਰਹੇ ਹੋ ਜਿਹੜੀ ਬੀਬੀ ਦੀ ਤੁਸੀਂ ਗੱਲ ਕਰ ਰਹੇ ਹੋ ਉਹਦੇ ਬਾਰੇ ਸਾਨੂੰ ਜੋ ਮੈਨੂੰ ਇਨਫੋਰਮੇਸ਼ਨ ਪਹੁੰਚੀ ਸੀ ਉਹ ਇਹ ਪਹੁੰਚੀ ਸੀ ਕਿ ਉਸ ਤੋਂ ਬਾਅਦ ਉਸ ਬੀਬੀ ਨੂੰ ਜਗਰਾਉਂ ਚੌਂਕ ਤੋਂ ਚੱਕਿਆ ਗਿਆ ਸੀਗਾ ਤੇ ਉਸ ਤੋਂ ਬਾਅਦ ਲਗਾਤਾਰ ਉਸ ਤੇ ਤਸ਼ੱਦਦ ਹੋਇਆ ਬਲਾਤਕਾਰ ਕਰਦੇ ਰਹੇ ਉਹਦਾ ਉਹਦਾ ਭਰਾ ਲੱਭਦਾ ਲੱਭਦਾ ਉਸ ਥਾਣੇ ਪਹੁੰਚ ਗਿਆ ਸੀ ਉਸ ਤੋਂ ਬਾਅਦ ਉਸ ਦੇ ਭਰਾ ਨੂੰ ਵੀ ਬਹੁਤ ਬੁਰੀ ਤਰ੍ਹਾਂ ਟੌਰਚਰ ਕੀਤਾ ਗਿਆ ਸੀ ਅੰਦਰ ਮਤਲਬ ਜੋ ਹਾਲ ਤੁਹਾਡਾ ਜਾਂ ਹੋਰ ਸਿੰਘਾਂ ਦਾ ਉਹ ਤਾਂ ਉਹ ਤਾਂ ਇੱਕ ਉਹ ਬੀਬੀ ਸੀ ਉਹ ਦਰਸ਼ਨ ਸਿੰਘ ਨਾਮ ਦਾ ਜਿਹੜਾ ਮਨਵਲਾ ਐਸਐਸਪੀ ਦੇ ਨੂੰ ਥਾਣੇ ਦੇ ਵਿੱਚ ਹਾਂ ਉਹਦੇ ਤੇ ਬਹੁਤ ਵੱਡਾ ਜ਼ਬਰ ਕੀਤਾ ਸੀਗਾ ਉਹ ਜਿਹੜਾ ਹੈਗਾ ਸੀ ਬੀਬੀ ਸੀਗੀ ਬੀਬੀ ਭੈਣ ਭਰਾ ਸੀਗੇ ਮੈਂ ਦੱਸ ਨਹੀਂ ਸਕਦਾ ਵੀ ਉਹਨਾਂ ਨੇ ਭੈਣ ਭਰਾਵਾਂ ਤੋਂ ਉਹਨਾਂ ਨੇ ਕੀ ਕਰਾਇਆ ਹਾਂ ਕਿਉਂਕਿ ਮੇਰੀ ਜ਼ੁਬਾਨ ਹੀ ਨਹੀਂ ਕਹਿ ਸਕਦੀ ਕਿ ਇਹਨਾਂ ਕੁਝ ਕਰਾਇਆ ਹੈ ਇਸ ਕਰਕੇ ਉਹਨਾਂ ਨੇ ਬਹੁਤ ਵੱਡਾ ਜ਼ਬਰ ਕੀਤਾ ਸੀ ਹੋਣਾ ਸੀ ਕਿੰਨੇ ਚਿਰ ਦੇ ਰੋਲਾ ਪਾਣੇ ਆ ਮੁਹੱਬਤ ਮੁਸਬੇ ਨੇ ਸਾਡੇ ਫਰੋਜਪੁਰ ਦੇ ਵਿੱਚ ਸਤਾਰਾ ਮੁੰਡੇ ਕੱਢੇ ਆ ਜੀ ਤੇ ਥੱਪੇ ਵਾਲੀ ਪਿੰਡ ਦੇ ਸੀ ਸਤਾਰਾ ਨੂੰ ਸਿੱਧੀਆਂ ਗੋਲੀਆਂ ਮਾਰਦੀਆਂ ਕਿੱਡੀਆਂ ਗੋਲੀਆਂ ਮਾਰ ਕੇ ਤੇ ਫੇਰ ਉਹ ਹਰਿਦਪੱਤਨ ਤੋਂ ਹਰਿਕੇ ਤੱਕ ਉਹਦੇ ਅਖ਼ਰੀ ਅਸੀਂ ਬੜੇ ਕਿਰਦੇ ਨਾਲ ਪਾ ਰਹੇ ਆ ਤੇ ਸਾਰੇ ਚੁੱਪ ਤੇ ਬੂਕ ਬਖਸ਼ੀ ਬਣੇ ਬੈਠੇ ਆ ਤੇ ਹੁਣ ਜੇ ਉਹ ਫੇਰ ਕੱਢ ਲੈ ਇਹ ਮਾਮਲਾ ਕਿਉਂਕਿ ਅਸੀਂ ਠਾਹੀ ਜਾਣਦੇ ਆ ਅਸੀਂ ਚਿਰਤਾਂ ਲੱਗ ਬੜੇ ਹੋਏ ਆ ਗੱਲ ਸਾਡੀ ਸੁਣੇ ਨਾ ਸੁਣੇ ਅਸੀਂ 31 ਸਾਲ ਤੋਂ ਭਾਈ ਜਿਹੜਾ ਜਗਜੀਤ ਸਿੰਘ ਕੌਂਕੇ ਕਦੇ ਉਹਦੇ ਪ੍ਰੈਸ ਜਾਂਦੇ ਵਿੱਚ ਭੋਗਤੇ ਜਾਂਦੇ ਸੀ ਕਦੇ ਆਪ ਭੋਗ ਪਾਉਂਦੇ ਸੀ ਕਦੇ ਉਹਦੀ ਗੱਲ ਕਰਦੇ ਸੀ ਆ ਮੈਂ ਇਹ ਕਿ ਬਿਆਨ ਮੈਨਸਟੀ ਇੰਟਰਨੈਸ਼ਨਲ ਨਾਲ ਕੋਤਦਾ ਉਹਨੂੰ ਵੀ ਦਿੱਤਾ ਸੀ ਏਸ਼ੀਆ ਵਾਚ ਨੂੰ ਵੀ ਦਿੱਤਾ ਸੀ ਮੈਂ ਹਿਊਮਰਸ ਜੱਫਰਪੰਗੀਆਂ ਨੇ ਕਈਆਂ ਨੇ ਉਸ ਵੇਲੇ ਬਿਆਨ ਦਿੱਤੇ ਪਰ ਕਿਸੇ ਨੇ ਇਹ ਗੱਲ ਖਾਵਰ ਚ ਲਾਈ ਵੀ ਨਹੀਂ ਜੀ ਐਡਾ ਵੱਡਾ ਜਬਰ ਸੀਗਾ ਹੁਣ ਇਹ ਮੁੱਦਾ ਉੱਠਿਆ ਕਿਉਂਕਿ ਰੱਬ ਦੇ ਕਰੇ ਦੇਰ ਹੁੰਦਾ ਹੈ ਦੇਰ ਨਹੀਂ ਹੁੰਦਾ ਪਰ ਮੈਂ ਇਹ ਵੀ ਕਹਿਣਾ ਵੀ ਇਹਨਾਂ ਨੇ ਜਿਹੜੇ ਵਕੀਲ ਦਿੱਤੇ ਸਾਨੂੰ ਕੋਈ ਪਰਵਾਹ ਨਹੀਂ ਕਿਉਂਕਿ ਇਹ ਵਕੀਲ ਇਹਨਾਂ ਦੇ ਦੇ ਚੰਗੇ ਹਮਲੇ ਤੇ ਗੁਰੂ ਰੰਧਾ ਸਾਹਿਬ ਦੀ ਬੇਅਦਬੀ ਕਰਨ ਤੋਂ ਆਉਣਾ ਨਾ ਸਕਦਾ ਆ ਸਕਦੇ ਇਹ ਤਾਂ ਸਿਰਫ ਪਹਿਲਾ ਮੁੱਦਾ ਠਾਣਗੇ ਫੇਰ ਥੋੜਾ ਬਾਹਰ ਨਿਕਲੇ ਫਿਰ ਰੋਲਾ ਪਾਉਣਗੇ ਰੋਲਾ ਪਾ ਕੇ ਜਨੂ ਕੈਸ਼ ਕਰਨਗੇ ਕੈਸ਼ ਕਰਕੇ ਫਿਰ ਕੋਰਟਾਂ ਦੇ ਵਿੱਚ ਚੁੱਪ ਹੋ ਕੇ ਬਹਿ ਜਾਣਗੇ ਹੈ ਇਹ ਉਦੋਂ ਨਹੀਂ ਕਾਰਵਾਈ ਕਰਕੇ ਹੁਣ ਕੀ ਕਰਨਗੇ ਇਹਨਾਂ ਦੇ ਬਕੀ ਸਾਨੂੰ ਨਾ ਅੱਜ ਪ੍ਰਮਾਣ ਹੈ ਨਾ ਕੱਲ ਪ੍ਰਮਾਣ ਮੇਰੇ ਜਾਣ ਲੈ ਕੇ ਆ ਮੈਂ ਅਰਜੀ ਦਿੱਤਾ ਸੰਗ ਮੇਥੋਂ ਬਿਆਨ ਲੈ ਕੇ ਭਗਵਾਨ ਜੀ ਨੂੰ ਦੇਣਾ ਇੱਕ ਇੱਕ ਬਿਆਨ ਦੇਣਾ ਮੈਂ ਬਿਆਨ ਦੇ ਕੇ ਮੈਂ ਜਮਾਨੀ ਪੱਧ ਦਾ ਤੇ ਤੇਰ ਭਾਈ ਮੇਰੇ ਨਾਲ ਤਾਂ ਸਰਕਾਰ ਦੇ ਬੰਦੇ ਨੇ ਤਿਆਰ ਨਹੀਂ ਕੋਈ ਪੁਲਿਸੀ ਨਹੀਂ ਕੀਤਾ ਜਿਹੜੇ ਕਹਿੰਦੇ ਅਸੀਂ ਕਾਂਗਰਸ ਸਾਹਿਬ ਦੇ ਜਥੇਦਾਰ ਹਾਂ ਮੇਰੇ ਨਾਲ ਤਾਂ ਕਦੇ ਨਹੀਂ ਨਾ ਨਹੀਂ ਆਪਾਂ ਕੀਤੀ ਕਦੇ ਕੋਰਟ ਦੇ ਵਿੱਚ ਤੁਹਾਡੇ ਬਿਆਨ ਹੈਗੇ ਨੇ ਹਾਂਜੀ ਬੀਪੀਟੀ ਵਾੜੀ ਦੀ ਰਿਪੋਰਟ ਦੇ ਵਿੱਚ ਤੁਹਾਡੇ ਬਿਆਨ ਹਨ ਹਾਂ ਮੇਰੇ ਬਿਆਨ ਲਏ ਨਹੀਂ ਮੈਂ ਜ਼ੋਰ ਨਾਲ ਨਹੀਂ ਵੀ ਹਨ ਸਿਰਫ ਪੁਲਿਸ ਵਾਲੇ ਨੇ ਲਏ ਪੈਣ ਓਕੇ ਮੇਰੇ ਲਈ ਹਾਂ ਨਹੀਂ ਲਏ ਲਾਂਚ ਲਈ ਹੋਰ ਜਿਹੜੇ ਉੱਥੇ ਉਹ ਜਿਨ੍ਹਾਂ ਦੇ ਉੱਤੇ ਥਾਣੇ ਦੇ ਅੰਦਰ ਹੋਰਾਂ ਦੇ ਤਸ਼ੱਦਦ ਹੋ ਰਿਹਾ ਸੀ ਜਿਨ੍ਹਾਂ ਦੀ ਜਾਨ ਬਚ ਗਈ ਜਿਹਨਾਂ ਨੇ ਕੋਈ ਹੋਰ ਬਿਆਨ ਨਹੀਂ ਦਿੱਤੇ ਹੋਣਗੇ ਹਾਂ ਨਹੀਂ ਲਏ ਖਾਣਾ ਪੁੱਜੀ ਕੀਤੀ ਹੈ ਬਿਆਨ ਕਿੱਥੇ ਲੈਣੇ ਸੀ ਇਹ ਤਾਂ ਕਹਿੰਦੇ ਜਿਨ੍ਹਾਂ ਨੂੰ 31 ਸਾਲ ਯਾਦ ਨਹੀਂ ਜਿਨ੍ਹਾਂ ਨੇ ਬਿਆਨ ਦੋਣੇ ਸੀ ਜਿਨ੍ਹਾਂ ਨੇ ਕੌਮਦੀ ਮਾਰ ਫੜਣੀ ਸੀ ਉਹਨਾਂ ਨੂੰ ਨਾ ਹੋਣ ਯਾਦ ਹੈ 31 ਸਾਲ ਬਾਅਦ ਹੋਰ ਬਿਆਨ ਇਹਨੇ ਕਿੱਥੇ ਦੋਣੇ ਸੀ ਜੇ ਇਹ ਤਾਂ ਕਹਿੰਦੇ ਜਦੋਂ ਵਸਤੇ ਥੰਡੇ ਤਿਆਰ ਗਏ ਬਿਆਨ ਨਾ ਅੱਜ ਲਈ ਤੇ ਨਾ ਕੱਲ ਲਈ ਨਾ ਇਹ ਤਾਂ ਕਹਦੇ ਸੀ ਜਿਵੇਂ ਕਾਂਗਰਸ ਕੰਡਰੀ ਆ ਵੀ ਭੁੱਲ ਗਏ 84 ਹੈ ਇਹ ਵੀ ਕਹਦੇ ਸੀਗੇ ਪ੍ਰਤਾਪ ਸਿੰਘ ਬਾਦਲ ਦੀ ਭੁੱਲ ਜੂ ਭਈ ਹੁਣ ਸਮਾਂ ਹੋਰ ਆ ਗਿਆ ਭੁੱਲ ਜੂ ਭਈ ਐ ਥੋੜੀ ਭੁੱਲਾ ਜਾਂਦਾ ਕੌਮ ਕਰਦੇ ਵੀ ਭੁੱਲਦੀ ਉਹ ਹੀ ਗੱਲ ਹੈ ਜਿਹੜਾ ਮੈਂ ਭੁੱਲ ਜੂਗਾ ਸਾਧੂ ਸਾਹਿਬ ਕਹਿੰਦੇ ਸੀ ਪੁਰਾਣੇ ਖੇਣ ਕਰੰਟ ਨਹੀਂ ਪੱਟੀ ਦੇ ਹੁੰਦੇ ਪਰ ਹਾਂ ਸਮਾਂ ਜਿਹੜਾ ਆ ਇਹ ਤਾਂ ਮਹਾਰਾਜ ਪੱਟ ਦਿੰਦਾ ਜੀ ਐਡਾ ਵੱਡਾ ਜਬਰ ਹੋਇਆ ਯੁੱਧ ਤੇ ਕਿਵੇਂ ਬੰਦ ਮਰਨੋਂ ਤੇ ਕੱਟੇ ਗਏ ਐ ਤੇ ਫਿਰ ਜਦੋਂ ਜਸਕਨ ਸਿੰਘ ਕਾਂਸੀਗੋਜੀ ਉਦੋਂ ਬਿਆਨ ਤੁਹਾਡੇ ਨਹੀਂ ਲਿੱਤੇਗੇ ਪਰ ਹੁਣ ਉਮੀਦ ਕਰਦੇ ਹਾਂ ਕਿਉਂਕਿ ਸਿੱਖ ਜਥੇਬੰਦੀਆਂ ਵੀ ਸਿਰ ਜੋੜ ਰਹੀਆਂ ਨੇ ਤੇ ਸਾਡੀਆਂ ਸੋਹੇਰ ਦੇ ਥਿਹਰਾ ਵਕੀਲਾ ਦੇ ਪੈਨਲ ਵੀ ਸਿਰ ਜੋੜ ਰਹੇ ਨੇ ਬੇਸ਼ੱਕ ਬਾਦਲਾ ਨੇ ਨਵੀਂ ਚਾਲ ਚਲੀ ਹੈ ਬੀਬੀ ਜੀ ਨੂੰ ਸਿੰਘ ਸਾਹਿਬ ਦੀ ਸਿੰਘਣੀ ਨੂੰ ਅੱਗੇ ਕਰਕੇ ਦਰਖਾਸਤ ਦਿੱਤੀ ਹੈ ਤੇ ਉਹਦੇ ਵਿੱਚ ਬਹੁਤ ਥੁੜਟੀਆਂ ਨੇ ਪਰ ਨਵੇਂ ਸਿਰੇ ਤੋਂ ਇਹ ਮੈਂ ਤੁਹਾਨੂੰ ਬੇਨਤੀ ਕਰਾਂਗਾ ਕਿ ਤੁਸੀਂ ਆਈ ਵਿਟਨੈਸ ਹੋ ਤੇ ਵਕੀਲਾਂ ਦੇ ਪੈਨਲ ਦੇ ਨਾਲ ਅਸੀਂ ਵੀ ਗੱਲ ਕਰਦੇ ਆਂ ਵੀ ਤੁਸੀਂ ਆਪਣੇ ਬਿਹਾਫ ਤੇ ਇੱਕ ਨਵਾਂ ਕਾਲ ਤੁਸੀਂ ਵੀ ਕਰੋ ਜੀ ਮੈਂ ਨਹੀਂ ਬਲਤੇਜ ਸਿੰਘ ਸਿੱਧੂ ਨਾਲ ਗੱਲ ਕੀਤੀ ਹੈ ਜਿਹੜਾ ਕਿੰਨਾ ਵਕੀਲ ਕਰਨ ਰਾਜ ਸਿੰਘ ਹੈ ਉਹ ਵੀ ਨਾਲ ਵਿਚਾਰ ਰਹੇ ਨੇ ਕਿ ਜਿਨ੍ਹਾਂ ਤੇ ਸਾਨੂੰ ਘਰਸਾ ਤੇ ਬਾਕੀ ਜਿਹੜੇ ਇੱਕ ਪੰਥ ਦੇ ਕੌਮ ਦੇ ਵਕੀਲ ਅੱਛੇ ਹੈ ਅਸੀਂ ਉਹਨਾਂ ਨੂੰ ਪਹਿਲਾਂ ਵੀ ਘਰਸਾ ਕਰਦੇ ਹੁਣ ਵੀ ਕਰਦੇ ਤੇ ਕਰਦੇ ਵੀ ਰਾਵਾਂਗੇ ਆ ਮੇਰੇ ਬੰਦ ਲੈਣ ਕਿਉਂ ਨਹੀਂ ਲੈਂਦੇ ਕੀਦਾਰੇ ਜਿਹੜਾ ਮੈਂ ਕੱਲਾ ਪੋਲੀਟੀਕਲ ਬੰਦਾ ਮੈਂ ਹੀ ਹੁਆ ਬਿਲਕੁਲ ਜੀ ਤੇ ਮੈਂ ਇਹੀ ਬੇਨਤੀ ਕਰਨਾ ਕੋਈ ਵੀ ਪੈਨਲ ਦੇ ਨਾਲ ਗੱਲ ਕਰ ਲਈਏ ਉਸ ਤੋਂ ਬਾਅਦ ਤੁਹਾਡੇ ਵੱਲੋਂ ਸਪੈਸ਼ਲੀ ਇੱਕ ਨਵੀਂ ਦਰਖਾਸਤ ਦਿੱਤੀ ਜਾਊਗੀ ਇਹਨਾਂ ਨੂੰ ਜੋ ਖੇਡਾ ਖੇਡਣੀਆਂ ਨੇ ਖੇਡ ਦੋ ਖੇਡਣ ਦੋ ਤੇ ਉਸ ਤੋਂ ਬਾਅਦ ਅਸੀਂ ਦੇਖਦੇ ਹਾਂਗੇ ਕੀ ਕਿਉਂਕਿ ਅਗਰ ਤੁਸੀਂ ਅੱਗੇ ਆਨੇ ਹੋ ਤੁਸੀਂ ਐਫ ਆਈ ਆਰ ਨਵੇਂ ਸਿਰੇ ਤੋਂ ਦਰਜ ਕਰਵਾਉਣੇ ਤਾਂ ਤੁਹਾਨੂੰ ਦੇਖ ਕੇ ਹੋਰਾਂ ਦੇ ਵੀ ਹੌਸਲੇ ਬਲਦ ਹੋਣਗੇ ਜਿਹੜੇ ਆਈ ਵਿਟਨੈਸ ਜਿਹੜੇ ਸਿਰਫ ਮੈਂ ਤਾਂ ਰੈਡੀ ਆਂ ਜੀ ਮੈਂ ਤਾਂ 31 ਸਾਲਾਂ ਤੋਂ ਰੈਡੀ ਆਂ ਉਹ ਪਤਾ ਨਹੀਂ ਸੀ ਵੀ ਬੰਦੇ ਨੂੰ ਕਿਹੜੇ ਵੇਲੇ ਗੋਲੀ ਕਿਵੇਂ ਮਾਰ ਦਿੰਗੇ ਮੈਂ ਤਾਂ ਉਦੋਂ ਦਾ ਯਾਰ ਦੇਖਿਆ ਨਾ ਉਦੋਂ ਦਾ ਬੋਲੀ ਜਾ ਰਿਹਾ ਲਗਾਤਾਰ ਬੋਲੀ ਜਾ ਰਿਹਾ ਪਰ ਮਾਰਾ ਜੀ ਅਸਰ ਹੀ ਹੋਣਾ ਕੀਤਾ ਪਤਾ ਨਹੀਂ ਮਾਰੇ ਨੇ ਕੀ ਚਾਹੁੰਦੇ ਆ ਕੀ ਉਹ ਕੀ ਉਹਨੇ ਮੈਂ ਬਿਲਕੁਲ ਰੈਡੀ ਆ ਚਟਾਨਵਾ ਖੜਾ ਅੱਜ ਵੀ ਖੜਾ ਕੱਲ ਵੀ ਖੜਾ ਪਰ ਮੈਨੂੰ ਬਹੁਤ ਕੁਝ ਪਤਾ ਹੈ ਜਿਵੇਂ ਕਿ ਮੈਂ ਸਿੰਘਾਂ ਨੂੰ ਕੋਕ ਕਸ਼ੀਦ ਕੀਤਾ ਕੀ ਕੀਤਾ ਮੈਂ ਬਹੁਤ ਤਰ੍ਹਾਂ ਦੇ ਬਿਆਨ ਦਿੱਤੇ ਹੋਏ ਆ ਕਿਉਂਕਿ ਕਿਉਂਕਿ ਮੇਰੇ ਨਾਲ ਦਾ ਬਿੱਤੀ ਆ ਮੈਂ ਤਾਂ ਇਹ ਤਾਂ ਸਹਿਣਾ ਬਿਆਨ ਹੈ ਜਿਹੜੀ ਜ਼ਿੰਦਗੀ ਮੈਨੂੰ ਬਹੁਤ ਵੀ ਮਿਲੇ ਜੇ ਮੈਨੂੰ ਗੋਲੀ ਮਾਰ ਦੇਣ ਤਾਂ ਮੈਂ ਕੀ ਕਰ ਲਵਾਂ ਇਹਨਾਂ ਦਾ ਕੰਦਾ ਸੜਕ ਤੋਂ ਲਾ ਦਿੰਦਾ ਨਾ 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 ਸਰ ਜੀ ਚੜਦੀ ਕਲਾ ਚੜਦੀ ਕਲਾ ਆਪਾਂ ਨੇ ਜਿਹੜੀ جنگ ਸ਼ੁਰੂ ਕੀਤੀ ਹੈ ਉਹ ਕਿਉਂਕਿ ਸਾਡੇ ਅਕਾਲ ਦੇ ਤਖਤ ਦਾ ਜਥੇਦਾਰ ਸੀ ਤੇ ਉਹਦਾ ਇਨਸਾਫ ਲੈਣਾ ਸਿੱਖ ਕੌਮ ਦਾ ਫਰਜ਼ ਬਣਦਾ ਹੈ ਡਟੇ ਰਹੋ ਤੇ ਜਲਦ ਤੁਹਾਡੇ ਨਾਲ ਫਿਰ ਸੰਪਰਕ ਕੀਤਾ ਜਾਵੇ ਜੀ ਜੀ ਸਰ ਜੀ ਸਭ ਸੁਣੋ ਸਾਡਾ ਜਥੇਦਾਰ ਜਿਹੜਾ ਅਕਾਲ ਤਖਤ ਦਾ ਸਾਈ ਦਰਪਤ ਸਿੰਘ ਮਾਨੋਤਾਲ ਵੀ ਰਿਹਾ ਜੀ ਉਹਦੇ ਬਾਰੇ ਕਿਉਂ ਨਹੀਂ ਉਹਦੀ ਫੋਟੋ ਕਿਉਂ ਨਹੀਂ ਲੱਗਦੀ ਉਹ ਵੀ ਜਥੇਦਾਰ ਰਿਹਾ ਇੱਕ ਸਾਲ ਰਿਹਾ ਹਾਂ ਉਹ ਵੀ ਮੁਕਾਬਲੇ ਦੇ ਵਿੱਚ ਸਿੱਧਾ ਸ਼ਹੀਦ ਹੋਇਆ ਗੋਲੀਆਂ ਮਾਰੀਆਂ ਉਹਨੂੰ ਵੀ ਮਾਰੀਆਂ ਹੈ ਆਪਣੇ ਕਰਨ ਤਰਨ ਦੇ ਕੋਲੇ ਉਹ ਯੋਧੇ ਨੂੰ ਬਿਲਕੁਲ ਵਿਰੋਧ ਹੀ ਉਹ ਵੀ ਜਨ ਲੋਕ ਉਹਦਾ ਡਰ ਨਹੀਂ ਕਰ ਹਾਂ ਉਹਦੇ ਵੀ ਫੋਟੋ ਲੈ ਕੇ ਟਾਈਡੀਆਂ ਬਿਲਕੁਲ ਜੀ ਗੱਲਾਂ ਉੱਥੇ ਆਂਦੀਆਂ ਨੇ ਵੀ ਜੇਕਰ ਅਸੀਂ ਆਪਣੇ ਕੌਮ ਦੀ ਡੋਰ ਹੀ ਮਸੰਨਾਂ ਦੇ ਹੱਥ ਫੜਾ ਦਿੱਤੀ ਆ ਤਾਂ ਫਿਰ ਤੁਸੀਂ ਕਿੱਥੋਂ ਭਲੇ ਦੀ ਆਸ ਰੱਖ ਸਕਦੇ ਹੋ ਜਿਹਨਾਂ ਨੂੰ ਗੋਲ ਕਾ ਖਾਣ ਦੀ ਆਦਤ ਪੈ ਜਵੇ ਜਾਂ ਇਹਨਾਂ ਨੂੰ ਸਿਰਫ ਖੂਨ ਪੀਣ ਦੀ ਆਦਤ ਪੈ ਜਵੇ ਤਾਂ ਫਿਰ ਤੁਸੀਂ ਚਾਹੇ ਦੋ ਤੱਕ ਪਤਾ ਹੀ ਆ ਜੀ ਸਣੀ ਗਾਉ ਤੁਸੀਂ ਸਾਥ ਲਈ ਆ ਜੀ ਖਣੀ ਸਾਹਿਬ ਮੈਂ ਬੜਾ ਖੁਸ਼ ਹਾਂ ਤੁਸੀਂ ਸੱਚ ਦੀ ਆਵਾਜ਼ ਬੁਲੰਦ ਕੀਤੀ ਅਣਖ ਦੀ ਗੱਲ ਕੀਤੀ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੀ ਗੱਲ ਕੀਤੀ ਉਹਦੇ ਵਿੱਚ ਭ੍ਰਿਸ਼ਟਾਚਾਰ ਦੀ ਗੱਲ ਕੀਤੀ ਉਹਦੇ ਵਿੱਚ ਟੁੱਟੀਆਂ ਦੀ ਗੱਲ ਕੀਤੀ ਕੌਮ ਨੂੰ ਸੇਧ ਦੇਣ ਦੀ ਗੱਲ ਕੀਤੀ ਕੌਮ ਨੂੰ ਦਸੰਦ ਦੇ ਨਾਲ ਪਰਚਾ ਤੁਹਾਡੇ ਵੀ ਅੱਜ ਕਰਤਾ ਕਿਥੋਂ ਦੀ ਜੇ ਕਾਨੂੰਨ ਦੇ ਮੁਤਾਬਕ ਫ੍ਰੀडम ਆਫ ਸਪੀਚ ਹੈ ਫ੍ਰੀडम ਆਫ ਐਕਸਪ੍ਰੈਸ਼ਨ ਹੈ ਸੰਵਿਧਾਨ ਦੀ ਇੰਡੀਅਨ ਕਨਸਟੀਟਿਊਸ਼ਨ ਆਰਟੀਕਲ 14 19 ਕੀ ਕਹਿੰਦੀ ਹੈ ਕਿ ਬਰਾਬਰ ਹੈ ਤੇ ਫਿਰ ਇਹ 14 19 ਕੀ ਗੱਲ ਇਹ ਮੋਦੀ ਸਾਹਿਬ ਲਈ ਹੈ ਤੇ ਬਾਦਲ ਸਾਹਿਬ ਲਈ ਹੈ ਕਿ ਜੰਤ ਦੇ ਪਰਿਵਾਰ ਲਈ ਹੈ ਕੀ ਕਹਲੇ ਤੁਹਾਡੇ ਤੇ ਮੇਰੇ ਲਈ ਹੀ ਹੈਗਾ ਬਰਾਬਰ ਇਹ ਕਰਕੇ ਇਹ ਸਾਰੇ ਇੰਡੀਅਨ ਸਟੇਟ ਤੇ ਪੰਜਾਬ ਦੇ ਰਲ ਕੇ ਉਸੇ ਤਰੀਕਾ ਕਰਿੰਦਾ ਜਿਹੜਾ ਪ੍ਰਕਾਸ਼ ਨੂੰ ਬੜ ਰਿਹਾ ਉਸੇ ਤਰੀਕਾ ਦੇ ਜਿਹੜੇ ਕਰਿੰਦੇ ਹੈ ਜੰਸਨ ਵਿਚ ਮੁੱਖਾਂ ਕੀ ਹੋਏ ਹੈ ਉਸੇ ਤਰੀਕ ਦੇ ਸਾਰੇ ਕਰਿੰਦੇ ਜਿਹੜੇ ਕਿਸਕ ਤੋਂ ਖਤਮ ਕਰਨਾ ਚਾਹੁੰਦੇ ਇੱਕ ਪਾਲਿਸੀ ਦੇ ਤਹਿਤ ਪਰ ਕੌਮ ਖਤਮ ਨਾ ਅੱਜ ਹੋਵੇ ਨਾ ਕੱਲ ਹੋਵੇ ਜੀ ਦੇ ਰਾਗਾ ਦੇ ਗੁਰੂ ਗੋਬਿੰਦ ਸਿੰਘ ਦਾ ਖੂਨਾ ਤੇ ਜਿਨ੍ਹਾਂ ਦਾ ਗੁਰੂ ਪੂਰੀ ਮਾਨਵਤਾ ਗੁਰੂ ਸਰਬੱਤ ਦਾ ਪੁਰਗੁਰ ਗ੍ਰੰਥ ਸਾਹਿਬ ਨਾ ਕੌਮ ਆਦਿ ਮਰੇ ਨਾ ਕਲ ਮਰੇ ਜਿੰਨਾ ਚਿਰ ਮਰਜੀ ਖਤਮ ਕਰਨੇ ਖਤਮ ਨਹੀਂ ਹੋਊਗੀ ਤੇ ਸੱਚ ਸੱਚ ਰਹਿਣਾ ਬਾਣੀ ਕੀ ਕਹਿੰਦੀ ਆਦ ਸੱਚ ਜਵਾਬ ਸੱਚ ਹੈ ਕਿ ਸੱਚ ਨਾਨਕ ਹੋਸੀ ਹੀ ਸਾਥੇ ਸਾਥੇ ਹੋਣਾ ਬਿਲਕੁਲ ਬਿਲਕੁਲ ਸੋ ਚੜ੍ਹਦੀ ਕਲਾ ਬਹੁਤ ਬਹੁਤ ਧੰਨਵਾਦ ਆਪਣਾ ਕੀਮਤੀ ਸਮਾਂ ਦੇਣ ਵਾਸਤੇ ਜਲਦ ਤੁਹਾਡੇ ਨਾਲ ਫਿਰ ਤੋਂ ਸੰਪਰਕ ਕਰਾਂਗੇ ਬਹੁਤ ਬਹੁਤ ਧੰਨਵਾਦ ਧੰਨਵਾਦੀ ਧੰਨਵਾਦ ਵਾਹਿਗੁਰੂ ਜੀ ਕੀ ਫਤਿਹ ਜੀ